ਮੈਂ ਸੁਣਿਆ ਕਿ ਸਿੱਧੂ ਮੂਸੇਵਾਲੇ ਜੀ ਦੇ ਫੈਨ ਹੋ ਬਹੁਤ ਵੱਡੇ।
ਹਾਂਜੀ ਹਾਂਜੀ।
ਕਿੰਨੇ ਕੁ ਵੱਡੇ ਫੈਨ ਹੋ?
ਬਾ ਐਡੇ ਕੁ ਵੱਡੇ ਫੈਨ ਆ ਜੀ।
ਟੈਟੂ ਬਣਾਇਆ ਦੇਖੋ।
ਗਾਣਾ ਗਾਉਣ ਨੂੰ ਮੈਂ ਹੋਰ ਵੀ ਗਾ ਸਕਦਾ ਸੀਗਾ ਜੀ, ਪਰ ਆਪਣੀ ਉਹ ਇੱਛਾ ਹੀ ਹੋ ਗਈ ਉਦੋਂ ਤੋਂ ਜਦੋਂ ਦਾ ਬਾਈ ਦੀ ਘਟਨਾ ਹੋਈ ਹੈ ਵੀ ਮੈਂ ਯਾਰ ਗਾਣਾ ਬਾਈ ਨੂੰ ਇੱਕ ਟ੍ਰਿਬਿਊਟ ਕਰਨਾ ਤੇ ਕਰਨਾ ਹੀ ਕਰਨਾ।
ਹੂੰ ਹੂੰ
ਨਾਟ ਗਿਆਰਾਂ ਜਾਂਦਾ ਜਦੋਂ ਦੇਖਾਂ ਰੋਡ ਤੇ, ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ। ਗਾਣੇ ਨੂੰ ਜਿਹੜਾ ਸ਼ੂਟ ਕੀਤਾ ਜੀ, ਸ਼ੂਟ ਆਪਾਂ ਹਵੇਲੀ ਦੇ ਵਿੱਚ ਕੀਤਾ ਬਾਈ ਦੀ ਜੀ।
ਹੂੰ ਅਸੀਂ ਟਰੈਕਟਰ ਵੀ ਦੇਖਿਆ ਉਹਦੇ ਵਿੱਚ ਬਾਈ ਦਾ ਟਰੈਕਟਰ, ਬਾਈ ਟਰੈਕਟਰ ਨਾ।
ਟਰੈਕਟਰ ਉਹ ਬਾਈ ਦਾ ਟਰੈਕਟਰ ਹੈ ਜੀ, ਬਾਈ ਦਾ ਪਰਸਨਲ ਟਰੈਕਟਰ ਆ। ਬਾਈ ਚਲੋ ਫੇਮਸ ਤਾਂ ਬਾਈ ਆਪਣੇ ਸੀਗੇ ਹੀ ਹਨਾ, ਤੇ ਬਸ ਇੱਕ ਦਿਲਾਂ ਦੇ ਵਿੱਚ ਜਿੰਦਾ ਦਿਲਾਂ ਦੇ ਵਿੱਚ ਰੱਖਣ ਵਾਸਤੇ ਬਾਈ ਨੂੰ ਆਪਾਂ ਇਹ ਗਾਣਾ ਕੀਤਾ ਹੈਗਾ ਕਿ ਯਾਰ ਲੋਕ ਉਹਨੂੰ ਦਿਲਾਂ ਦਿਲਾਂ ਦੇ ਵਿੱਚ ਜਿਉਂਦਾ ਰੱਖਣ। ਰਹੀ ਸੀਗੀ ਤੇ
ਨਹੀਂ, ਤੁਸੀਂ ਉਹਨਾਂ ਦੀ ਹਵੇਲੀ 'ਚ ਕੀਤੀ, ਜਿਵੇਂ ਉਹਨਾਂ ਟਰੈਕਟਰ ਤੇ ਬੈਠੇ, ਉਹ ਇਮੋਸ਼ਨਲ ਪਲ ਹੋਣਗੇ ਇੱਕ।
ਉਹ ਟਰੈਕਟਰ ਤੇ ਬੈਠ ਕੇ ਤਾਂ ਬਾਈ ਇੱਕ ਪਲ ਹੀ ਰੋਣ ਆ ਗਿਆ ਸੀਗਾ, ਇੱਕ ਪਲ ਹੀ ਆਪਾਂ ਨੂੰ ਹਨਾ ਇਹ ਲੱਗਿਆ ਸੀ ਕਿ ਬਾਈ ਆਪਣਾ ਟਰੈਕਟਰ ਤੇ ਬੈਠਾ ਹੈਗਾ ਤੇ ਵੀ ਬਸ ਉਹ ਦੱਸ ਨਹੀਂ ਸਕਦਾ ਉਹ ਚੀਜ਼, ਮੈਂ ਉਹ ਪਲ ਦੱਸ ਨਹੀਂ ਸਕਦਾ।
ਹੂੰ ਇਸ ਵਕਤ
ਮੈਂ ਸ਼ੁਰੂ ਤੋਂ ਚਲੋ ਬਾਈ ਨੂੰ ਦੇਖਿਆ ਹਨਾ, ਬਾਈ ਦੀਆਂ ਛੋਟੀਆਂ ਸਟੇਜਾਂ ਦੇਖੀਆਂ ਜਿੱਥੇ ਬਾਈ ਨੂੰ ਚੜ੍ਹਨ ਵੀ ਨਹੀਂ ਦਿੱਤਾ ਜਾ ਰਿਹਾ ਇਸ ਸਟੇਜਾਂ ਦੇ ਉੱਪਰ ਹਨਾ, ਹੁਣ ਉਤਰ ਨਹੀਂ ਦਿੰਦੇ ਸੀਗੇ ਬਾਈ ਨੂੰ ਹਨਾ।
ਹੁਣ ਉਤਰ ਨਹੀਂ ਹੁੰਦੀ ਗੱਲ।
ਤੇ ਹੁਣ ਚਲੋ ਮੈਂ ਕਹਿੰਦਾ ਸਟੇਜ ਤੋਂ ਤਾਂ ਉਤਰਨਾ ਕੀ, ਹੁਣ ਲੋਕਾਂ ਦੇ ਦਿਲਾਂ ਚੋਂ ਨਹੀਂ ਉਤਰ ਰਿਹਾ ਬਾਈ।
ਹਾਂ ਹਾਂ ਬਿਲਕੁਲ, ਸਭ ਤੋਂ ਵੱਡੀ ਸਟੇਜ ਤਾਂ ਇਹੀ ਹੁੰਦੀ ਹੈ ਜਿਹੜੀ ਲੋਕਾਂ ਦਾ ਦਿਲ ਹੁੰਦਾ ਹੈ।
ਇਹ ਗੱਲ ਸਭ ਤੋਂ ਵੱਡੀ ਸਟੇਜ ਲੋਕਾਂ ਦਾ ਦਿਲ ਹੁੰਦਾ
ਸਤਿ ਸ਼੍ਰੀ ਅਕਾਲ, ਮੈਂ ਹਾਂ Dev karan ਤੇ ਤੁਸੀਂ ਦੇਖ ਰਹੇ ਹੋ Panj pani tv. ਸਾਰਿਆਂ ਦਾ ਸਵਾਗਤ ਹੈ ਬਹੁਤ ਬਹੁਤ। ਇੱਕ YouTube ਤੇ Instagram ਤੇ ਵਾਇਰਲ ਹੋਇਆ ਇੱਕ Song ਜਿਹਦਾ ਨਾਮ ਹੈ ਇਮੋਰਟਲ, ਜਿਹਦਾ ਨਾਮ ਹੁੰਦਾ ਅਮਰ। ਉਹ ਜਿਹੜਾ ਗੀਤ ਹੈ ਬਹੁਤ ਹੀ ਵਾਇਰਲ ਹੋਇਆ, ਬਹੁਤ ਪਸੰਦ ਕਰ ਰਹੇ ਆ ਲੋਕ। ਤੇ ਉਹ ਸਿੱਧੂ ਮੂਸੇਵਾਲਾ ਜਿਹੜਾ ਗਾਇਕ ਸੀ, ਮਰਹੂਮ ਗਾਇਕ, ਉਹਨੂੰ ਡੈਡੀਕੇਟ ਕੀਤਾ ਗਿਆ ਤੇ ਜਿਨ੍ਹਾਂ ਨੇ ਉਹ ਗਾਇਆ ਅੱਜ ਸਾਡੇ ਨਾਲ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਤਮਾਮ ਉਸ ਗੀਤ ਬਾਰੇ ਵੀ ਤੇ ਹੋਰ ਵੀ ਉਹਨਾਂ ਦੇ ਜਿਹੜਾ ਗਾਇਕੀ ਦਾ ਸਫ਼ਰ ਹੈ ਉਹਦੇ ਬਾਰੇ ਵੀ। ਪਹਿਲਾਂ ਤੁਹਾਨੂੰ ਅਲਫਾਜ਼ ਜੀ ਬਹੁਤ ਬਹੁਤ ਮੁਬਾਰਕਾਂ। ਤੁਹਾਡਾ ਪੂਰਾ ਨਾਮ,
ਨਾ। ਤੁਹਾਨੂੰ ਵੀ ਮੁਬਾਰਕਾਂ ਜੀ। ਮੇਰਾ ਪੂਰਾ ਨਾਮ ਹੁਸਨ ਅਲਫਾਜ਼ ਹੈ ਜੀ।
ਜਿਹੜਾ ਜਿਹੜਾ ਗੀਤ ਵਾਇਰਲ ਹੋਇਆ ਉਹਦੇ ਲਈ ਸ਼ੁਭਕਾਮਨਾਵਾਂ ਤੁਹਾਨੂੰ ਬਹੁਤ ਬਹੁਤ ਜੀ। ਬਹੁਤ ਲੋਕ ਲਾਈਕ ਕਰ ਰਹੇ ਆ, ਪਸੰਦ ਕਰ ਰਹੇ ਆ।
ਹਾਂਜੀ, ਤੁਹਾਨੂੰ ਵੀ ਬਾਈ thank you ਬਾਈ ਜੀ, thank you ਜੀ।
ਤੇ ਸਾਡਾ ਦੋਸਤੋ ਇਹ ਵੀਡੀਓ ਦਾ ਮਕਸਦ ਹੈ ਕਿ ਅਸੀਂ ਪ੍ਰਮੋਟ ਕਰਨਾ, ਕਿਉਂਕਿ ਅਸੀਂ ਜਿਹੜਾ ਕੋਈ ਸਟਰਗਲ ਕਰ ਰਿਹਾ ਹੁੰਦਾ ਨਾ ਚੰਗੇ ਪਾਸੇ ਕ੍ਰੀਏਟੀਵਿਟੀ ਆਪਦੀ, ਉਹਨੂੰ ਸਾਡਾ ਮਕਸਦ ਹਮੇਸ਼ਾ ਹੀ ਹੁੰਦਾ। ਤੁਸੀਂ ਦੇਖਿਆ ਸਾਡੀ ਵੀਡੀਓ, ਅਸੀਂ ਪ੍ਰਮੋਟ ਕਰਦੇ ਹਾਂ। ਤਾਂ ਬਈ ਹੁਸਨ ਅਲਫਾਜ਼ ਹੈ, ਇਹਨਾਂ ਦਾ ਗੀਤ ਅੱਜ ਚੱਲਿਆਗਾ ਤੇ ਬਹੁਤ ਸੋਹਣਾ ਗਾਉਂਦੇ ਆ, ਬਹੁਤ ਸੋਹਣੀ ਆਵਾਜ਼ ਆ, ਤੁਹਾਨੂੰ ਸੁਣਾਵਾਂਗੇ ਵੀ ਤੇ ਗੱਲਬਾਤ ਕਰਦੇ ਹਾਂ। ਬਾਈ ਜੀ, ਪਹਿਲਾਂ ਤੁਸੀਂ, ਮੈਂ ਸੁਣਿਆ ਕਿ ਸਿੱਧੂ ਮੂਸੇਵਾਲੇ ਜੀ ਦੇ ਫੈਨ ਹੋ ਬਹੁਤ ਵੱਡੇ, ਕਿੰਨੇ ਕੁ ਵੱਡੇ ਫੈਨ ਹੋ?
ਹਾਂਜੀ ਹਾਂਜੀ। ਬਾ ਐਡੇ ਕੁ ਵੱਡੇ ਫੈਨ ਆ ਜੀ।
ਟੈਟੂ ਬਣਾਇਆ ਦੇਖੋ, ਉਨਾਹਠ ਗਿਆਰਾਂ ਲਿਖਿਆ ਤੇ ਸਿੱਧੂ ਮੂਸੇਵਾਲਾ।
ਬਿਲਕੁਲ ਜੀ। ਤੇ ਬਾਈ ਦੀਆਂ ਗੱਲਾਂ ਸੱਚ ਹੋ ਗਈਆਂ, ਤੁਹਾਨੂੰ ਪਤਾ ਕਹਿੰਦਾ ਹੁੰਦਾ ਸੀਗਾ ਗੋਲੀ ਵੱਜੀ ਤੇ ਤੂੰ ਸੋਚੀ ਨਾ ਮੈਂ ਮੁੱਕ ਜਾਊਂਗਾ, ਨਹੀਂ ਮੇਰੇ ਯਾਰਾਂ ਦੀ ਬਾਂਹ ਤੇ ਮੇਰੇ ਟੈਟੂ ਬਣਨੇ, ਉਹ ਕੰਮ ਹੋ ਗਿਆ ਜੀ।
ਹੂੰ ਹੂੰ
ਇਕੱਲੇ ਮੈਂ ਨਹੀਂ ਬਣਾਇਆ, ਹੋਰ ਵੀ ਬਹੁਤ ਲੋਕਾਂ ਨੇ ਬਣਾਇਆ,
ਬਹੁਤ ਲੋਕਾਂ ਨੇ ਟਰੱਕਾਂ ਤੇ, ਬੱਸਾਂ ਤੇ, ਕਾਰਾਂ ਤੇ, ਜੀਪਾਂ ਤੇ, ਜਿਨ੍ਹਾਂ ਨੂੰ ਭਾਸ਼ਾ ਵੀ ਸਮਝ ਨਹੀਂ ਆਉਂਦੀ ਉਹ ਵੀ ਫੈਨ ਬਣ ਚੁੱਕੇ ਸਿੱਧੂ ਮੂਸੇ ਵਾਲੇ, ਇੰਨਾ ਕੁ ਨਾਮ ਬਣਾਤਾ,
ਸਾਰੇ ਇੱਕ ਬ੍ਰਾਂਡ ਬਣ ਗਿਆ ਜੀ ਬਾਈ। ਸਿੱਧੂ ਮੂਸੇ ਵਾਲਾ ਇੱਕ ਬ੍ਰਾਂਡ ਬਣ ਗਿਆ ਜੀ, ਬਿਲਕੁਲ।
ਬ੍ਰਾਂਡ ਬਣ ਗਿਆ। ਤੇ ਹੁਣ ਵੀ ਅੱਜ ਵੀ ਕਾਇਮ ਹੈ ਉਹ, ਉਹਨਾਂ ਦਾ ਜਿਹੜਾ ਉਹਨਾਂ ਦੇ ਜਾਣ ਤੋਂ ਬਾਅਦ ਤੇ ਉਹ ਘਾਟਾ ਤਾਂ ਪੂਰਾ ਨਹੀਂ ਹੋ ਸਕਦਾ, ਪਰ ਹਜੇ ਵੀ ਉਹਨਾਂ ਦਾ ਫੈਨ ਫੋਲੋਇੰਗ ਉਸੇ ਤਰ੍ਹਾਂ ਬਰਕਰਾਰ ਹੈ, ਬਲਕਿ ਵੱਧ ਗਈ।
ਬਿਲਕੁਲ ਜੀ ਬਿਲਕੁਲ।
ਤੇ ਤੁਹਾਡੇ ਤੁਸੀਂ ਕਦੋਂ, ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਫੋਲੋ ਕਰਦੇ ਨੂੰ ਸਿੱਧੂ ਮੂਸੇ ਵਾਲੇ?
ਮੈਂ ਪਹਿਲਾਂ ਗਾਣੇ ਘੱਟ ਸੁਣਦਾ ਸੀ ਬਾਈ ਦੇ ਜੀ, ਠੀਕ ਹੈ, ਪਰ ਜਦੋਂ ਬਾਈ ਨਾਲ ਇਹ ਘਟਨਾ ਹੋਈ ਨਾ, ਉਸ ਤੋਂ ਬਾਅਦ ਜਦੋਂ ਗਾਣੇ ਸੁਣੇ ਬਾਈ ਦੇ, ਯਾਰ ਵਾਕਾ ਜੀ ਬਾਈ ਇੱਕ ਚੀਜ਼ ਸੀ, ਪਤਾ ਲੱਗਿਆ ਕਿ ਵਾਕਾ ਜੀ ਬਾਈ ਇੱਕ ਚੀਜ਼ ਸੀ ਯਾਰ।
ਹੂੰ
ਮਾੜਾ ਹੋਇਆ ਜੋ ਹੋਇਆ ਨਾ, ਮਾੜਾ ਹੋਇਆ, ਬਹੁਤ ਮਾੜਾ ਹੋਇਆ, ਮੈਂ ਇਹ ਕਹਿੰਦਾ ਮਾੜਾ ਨਹੀਂ ਹੋਇਆ, ਬਹੁਤ ਮਾੜਾ ਹੋਇਆ, ਜੋ ਵੀ ਬਾਈ ਨਾਲ ਘਟਨਾ ਹੋਈ ਹੈ।
ਬਹੁਤ ਮਾੜਾ ਹੋਇਆ
ਤੇ ਚਲੋ ਆਪਾਂ ਆਪਣਾ ਇੱਛਾ ਹੋ ਗਈ ਕਿ ਆਪਾਂ ਗਾਣਾ ਗਾਉਣ ਨੂੰ ਮੈਂ ਹੋਰ ਵੀ ਗਾ ਸਕਦਾ ਸੀਗਾ ਜੀ, ਪਰ ਆਪਣੀ ਉਹ ਇੱਛਾ ਹੀ ਹੋ ਗਈ ਉਦੋਂ ਤੋਂ ਜਦੋਂ ਦਾ ਬਾਈ ਦੀ ਘਟਨਾ ਹੋਈ ਹੈ ਵੀ ਮੈਂ ਯਾਰ ਗਾਣਾ ਬਾਈ ਨੂੰ ਇੱਕ ਟ੍ਰਿਬਿਊਟ ਕਰਨਾ ਤੇ ਕਰਨਾ ਹੀ ਕਰਨਾ।
ਹੂੰ ਇਸੇ ਕਰਕੇ ਉਹਦਾ ਨਾਮ ਰੱਖਿਆ ਤੁਸੀਂ?
ਹਾਂ, ਗਾਣੇ ਦਾ ਨਾਮ ਰੱਖਿਆ ਜੀ ਆਪਾਂ ਇਮੋਰਟਲ।
ਇਮੋਰਟਲ।
ਤੇ ਇਮੋਰਟਲ ਦਾ ਆਪਾਂ ਪੰਜਾਬੀ ਦੇ ਵਿੱਚ ਮੀਨਿੰਗ ਕਹਿ ਸਕਦੇ ਅਮਰ, ਤੇ ਬਾਈ ਨੂੰ ਆਪਾਂ ਦਿਲਾਂ ਦੇ ਵਿੱਚ ਹਮੇਸ਼ਾ ਹੀ ਆਪਣੇ ਅਮਰ ਰੱਖਣਾ। ਮੈਂ ਸਾਰੇ ਪੰਜਾਬੀ ਭਰਾਵਾਂ ਨੂੰ, ਭੈਣਾਂ ਨੂੰ, ਜਿੰਨੇ ਵੀ ਜਿੰਨੇ ਵੀ ਆਪਣੇ ਵੀਡੀਓ ਦੇਖਣਗੇ, ਮੈਂ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਕਰੂੰਗਾ ਕਿ ਬਾਈ ਨੂੰ ਆਪਾਂ ਦਿਲਾਂ ਦੇ ਵਿੱਚ ਅਮਰ ਰੱਖਣਾ, ਹਮੇਸ਼ਾ ਹੀ ਇਮੋਰਟਲ ਰੱਖਣਾ ਆਪਣੇ ਦਿਲਾਂ ਦੇ ਵਿੱਚ।
ਤੇ ਇਹ ਗਾਣੇ ਬਾਰੇ ਦੱਸੋ, ਕਿੱਥੇ ਕਿੱਥੇ ਤੁਸੀਂ ਸ਼ੂਟ ਕੀਤਾ ਹੈ, ਕਿਸ ਤਰ੍ਹਾਂ, ਕੌਣ ਕੌਣ ਟੀਮ 'ਚ ਤੁਹਾਡੀ ਸ਼ਾਮਲ ਹੈ?
ਟੀਮ ਦੇ ਵਿੱਚ ਹੀ ਮੇਰਾ ਸਭ ਤੋਂ ਵੱਡਾ ਸਹਿਯੋਗ ਬਾਈ ਲਵ ਚੰਨਣਕੇ ਜੀ ਦਾ ਰਿਹਾ, ਉਹਨਾਂ ਨੇ ਗਾਣਾ ਲਿਖਿਆ ਵੀ ਹੈ ਤੇ ਮੇਰੇ ਨਾਲ ਕਲੈਬ ਗਾਣਾ ਗਾਇਆ ਜੀ। ਬਹੁਤ ਸਹਿਯੋਗ ਰਿਹਾ ਬਾਈ ਲਵ ਚੰਨਣਕੇ, ਬਹੁਤ ਉਹਨਾਂ ਦੇ ਗਾਣੇ ਫੇਮਸ ਹੋਏ ਆ, ਤੁਸੀਂ ਸੁਣੇ ਹੋਣ, ਮੁਬਾਰਕਾਂ ਤੈਨੂੰ ਮੇਰੇ ਵੱਲੋਂ ਲਵ ਚੰਨਣ ਕੇ ਲੱਖਾਂ ਵੇ, ਹੈਪੀ ਬਰਥਡੇ ਜੱਟਾ ਵੀ, ਬਿਲਕੁਲ ਜੀ ਬਿਲਕੁਲ।
ਵੈਲ ਨੋਨ ਹੈ ਸਾਰੇ।
ਇੱਕ ਗਾਣਾ ਚੱਲਿਆ ਸੀ ਬੇਬੇ ਬਹੁਤਿਆਂ ਨੂੰ ਪੈਣਗੀਆਂ ਦੰਦਰਾ ਤੇਰੇ ਪੁੱਤ ਦੀ ਚੜ੍ਹਾਈ ਦੇਖ ਕੇ।
ਹੂੰ।
ਤੇ ਚਲੋ ਮੈਨੂੰ ਮੌਕਾ ਮਿਲਿਆ ਬਾਈ ਨਾਲ ਹਨਾ ਗਾਣਾ ਕਰਨ ਦਾ। ਬਾਈ ਨੂੰ ਮੈਂ ਦੱਸਿਆ ਜਦੋਂ ਆਪਣੇ ਇਮੋਸ਼ਨਸ ਦੱਸੇ, ਮੈਂ ਕਿਹਾ ਬਾਈ ਮੈਂ ਇੱਕ ਗਾਣਾ ਕਰਨਾ ਬਾਈ ਸਿੱਧੂ ਮੂਸੇ ਵਾਲੇ ਨੂੰ। ਬਾਈ ਕਹਿੰਦਾ ਕੋਈ ਚੱਕਰ ਨਹੀਂ, ਆਪਾਂ ਕਰਦੇ ਹਾਂ।
ਹੂੰ।
ਤੇ ਬਾਈ ਲਵ ਚਰਨ ਕੇ ਜੀ ਦਾ ਬਹੁਤ ਸਹਿਯੋਗ ਰਿਹਾ। ਬਾਕੀ ਮੇਰੇ ਪੰਜਾਬੀ ਭਰਾ ਜਿਹੜੇ ਬਾਹਰ ਬੈਠੇ ਆ ਨਾ, ਉਹਨਾਂ ਦਾ ਮੈਨੂੰ ਬਹੁਤ ਸਹਿਯੋਗ ਰਿਹਾ ਇਸ ਗਾਣੇ ਦੇ ਵਿੱਚ। ਬਾਈ ਸੁਮੀਤ ਆਸਟ੍ਰੇਲੀਆ ਤੋਂ, ਤੇ ਇੱਕ ਬਾਈ ਆਪਣਾ ਸੰਧੂ ਕੈਲੀਫੋਰਨੀਆ ਤੋਂ, ਪ੍ਰੀਤ ਮੁੰਡਾ ਯੂ ਐਸ ਏ ਤੋਂ, ਹੋਰ ਵੀ ਕਾਫੀ ਹੈਗੇ ਨੇ, ਉਹਨਾਂ ਨਾਂ ਆਪਾਂ ਜਿਨ੍ਹਾਂ ਰਹਿ ਗਿਆ ਚਲੋ ਮਾਫੀ ਚਾਹੁੰਦਾ ਮੈਂ। ਤੇ ਬਾਕੀ ਇਸ ਗਾਣੇ ਨੂੰ ਜਿਹੜਾ ਸ਼ੂਟ ਕੀਤਾ ਜੀ, ਸ਼ੂਟ ਆਪਾਂ ਹਵੇਲੀ ਦੇ ਵਿੱਚ ਕੀਤਾ ਬਾਈ ਦੀ ਜੀ।
ਹੂੰ ਅਸੀਂ ਟ੍ਰੈਕਟਰ ਵੀ ਦੇਖਿਆ ਉਹਦੇ ਵਿੱਚ ਬਾਈ ਦਾ ਟ੍ਰੈਕਟਰ,
ਉਹ ਬਾਈ ਦਾ ਟ੍ਰੈਕਟਰ ਹੈ ਜੀ, ਬਾਈ ਦਾ ਪਰਸਨਲ ਟ੍ਰੈਕਟਰ ਆ।
ਅਸੀਂ ਪਛਾਣਦੇ ਹਾਂ, ਸਾਰੇ ਪਛਾਣਦੇ ਟ੍ਰੈਕਟਰ ਨੂੰ।
ਬਿਲਕੁਲ ਜੀ ਬਿਲਕੁਲ, ਸਾਰੇ
ਪਛਾਣਦੇ। ਸੀਗਾ ਸ਼ੂਟ ਕਿੱਥੇ ਹੋਇਆ ਵੀ ਦਰਸ਼ਕਾਂ ਨੂੰ ਦੱਸ ਦਈਏ।
ਬਿਲਕੁਲ ਜੀ, ਉਹ ਸ਼ੂਟ ਹੋਇਆ ਹਵੇਲੀ ਦੇ ਵਿੱਚ। ਉਹ ਬਾਪੂ ਉਹ ਸਾਡੇ ਕੋਲੋਂ ਮੌਕੇ ਤੇ ਟਰੈਕਟਰ ਦਾ ਅਰੇਂਜ ਨਹੀਂ ਹੋਇਆ ਜੀ, ਨਾਟਕ ਦਾ ਟਰੈਕਟਰ ਸਾਨੂੰ ਚਾਹੀਦਾ ਸੀ ਮੂਸੇ ਜਦੋਂ ਸ਼ੂਟ ਚੱਲ ਰਿਹਾ ਸੀ। ਬਾਪੂ ਜੀ ਨੇ ਚਲੋ ਕਹਿ ਕੇ ਇਹਨਾਂ ਨਾਲ ਆਪਣੇ
ਜਦੋਂ ਅਰੇਂਜ ਹੋਇਆ ਤਾਂ ਸਿੱਧਾ ਬਾਈ ਦਾ ਟਰੈਕਟਰ ਅਰੇਂਜ ਹੋ ਗਿਆ।
ਅਰੇਂਜ ਹੋਇਆ ਤਾਂ ਬਾਈ ਦਾ ਕਿਰਪਾ ਹੀ ਹੁੰਦੀ ਚਲੋ ਹਨਾ, ਕੋਈ ਨਾ ਕੋਈ, ਚਲੋ ਹੋ ਸਕਦਾ ਬਾਈ ਦੀ ਕਿਰਪਾ ਹੋਵੇ, ਕੋਈ ਨਾ ਕੋਈ ਬਾਈ ਸਾਡਾ ਸਾਨੂੰ ਦੇਖਦਾ ਹੋਵੇ ਕਿ ਯਾਰ ਮੇਰੇ ਤੇ ਮੇਰੇ ਭਰਾ, ਛੋਟੇ ਭਰਾ ਮੇਰੇ ਤੇ ਗਾਣਾ ਕਰ ਰਹੇ ਆ ਜਾਂ ਮੈਨੂੰ ਟ੍ਰਿਬਿਊਟ ਕਰ ਰਹੇ ਆ ਤੇ ਮੈਨੂੰ ਦਿਲਾਂ ਦੇ ਵਿੱਚ ਅਮਰ ਰੱਖੀ ਬੈਠੇ ਨੇ। ਹੋ ਸਕਦਾ ਕੋਈ ਬਾਈ ਬਾਈ ਨੇ ਕਰਵਾਇਆ ਹੋਵੇ। ਚਲੋ
ਉੱਥੇ ਉਸ ਦੌਰਾਨ ਤੁਸੀਂ ਮਿਲੇ ਹੋਵੋਗੇ ਜਿਹੜੇ ਬਾਈ ਦੇ ਮੰਮੀ ਡੈਡੀ ਆ, ਤੇ ਉਹ ਗਾਣਾ ਸੁਣ ਕੇ ਵੀ ਖੁਸ਼ ਹੋ ਜਾਣਗੇ ਬਹੁਤ।
ਬਹੁਤ ਭਾਵੁਕ ਹੋਏ, ਬਹੁਤ ਗਾਣਾ ਸੁਣ ਕੇ ਬਹੁਤ ਵਧੀਆ ਲੱਗਿਆ ਉਹਨਾਂ ਨੂੰ ਕਿ ਯਾਰ ਹਰੇਕ ਨੂੰ ਹੁੰਦਾ, ਮਾਂ ਪਿਓ ਨੂੰ ਕਿਹਨੂੰ ਨਹੀਂ ਹੁੰਦਾ।
ਮਾਂ ਪਿਓ ਨੂੰ ਕਿਹਨੂੰ ਹੁੰਦਾ ਕਿ ਸਾਡੇ ਪੁੱਤ ਨੇ ਸਾਡਾ ਨਾਂ ਚਮਕਾਇਆ, ਕੌਣ ਨਹੀਂ ਖੁਸ਼ ਹੁੰਦਾ? ਕਿਸੇ ਦਾ ਕੋਈ ਸ਼ਾਇਰੀ 'ਚ ਨਾਂ ਲੈ ਦੇ ਇਹਦੇ ਨਾਲ ਹੀ ਖੁਸ਼ ਹੋ ਜਾਂਦਾ। ਤੇ ਬਾਈ ਦੇ ਤਾਂ ਲੋਕ ਇਕੱਲੇ ਮੈਂ ਨਹੀਂ ਕੀਤਾ, ਚਲੋ ਹਨਾ, ਮੈਂ ਨਹੀਂ ਕਹਿੰਦਾ ਵੀ ਬਾਈ ਦਾ ਤਾਂ ਤੁਹਾਨੂੰ ਪਤਾ ਜੀ ਬਹੁਤ ਵੱਡਾ ਨਾਂ ਇੱਕ
ਫੈਨ ਹੈਗੇ ਜਿਹੜੇ ਮਤਲਬ ਭਾਸ਼ਾ ਸਮਝਦੇ ਨਹੀਂਗੇ
ਪੰਜਾਬੀ, ਇਹਨਾਂ ਨੂੰ ਭਾਸ਼ਾ ਨਹੀਂ ਸਮਝਦੇ ਗੋਰੇ ਕਾਲੇ, ਉਹ ਵੀ ਤੁਹਾਨੂੰ ਪਤਾ ਜੀ ਬਾਈ ਦੇ ਫੈਨ ਨੇ ਤੇ ਬਾਈ ਦਾ ਨਾਮ ਵਿਕ ਰਿਹਾ, ਤੁਹਾਨੂੰ ਪਤਾ ਬ੍ਰਾਂਡ ਬਣ ਗਿਆ ਸਾਡਾ ਬਾਈ ਇੱਕ।
ਤੇ ਤੁਹਾਡੇ ਦਿਮਾਗ 'ਚ ਆਇਆ ਕਿ ਮੈਂ ਵੀ ਪਹਿਲਾ ਗਾਣਾ ਆਪਾਂ ਗੀਤ ਸਿੱਧੂ ਮੂਸੇ ਵਾਲੇ ਦੇ ਕੱਢਣਾ ਹੈਗਾ? ਕਿਉਂਕਿ ਹੁੰਦਾ ਵੀ ਆਪਦੇ ਫੇਮ ਫੇਮ ਤੱਕ ਮਤਲਬ ਹੁੰਦਾ ਹੈਗਾ, ਜਿਹੜੇ ਵੀ ਕੋਈ ਵੀ ਕਲਾਕਾਰ ਹੈ ਜਾਂ ਕੋਈ ਵੀ ਹੈ ਆਪਦੇ ਫੇਮ ਤੱਕ ਮਤਲਬ ਹੁੰਦਾ।
ਘਟਨਾ ਦੇਖ ਕੇ ਜੋ ਬਾਈ
ਤੁਸੀਂ ਬਾਈ ਨੂੰ ਫੇਮ ਕਰਨ ਵਾਸਤੇ ਪਹਿਲਾਂ
ਲੱਗਦਾ ਹੋ ਲੱਗਦਾ ਹੋ ਲੋਕਾਂ ਨੂੰ ਲੱਗਦਾ ਹੀ ਹੈ।
ਨਹੀਂ ਐ ਨਹੀਂ ਕਹਿੰਦਾ ਮੈਂ, ਮਤਲਬ ਕਿ ਬੰਦਾ ਕਹਿੰਦਾ ਵੀ ਇਹੋ ਜਿਹਾ ਗਾਣਾ ਕੱਢੀ ਵੀ ਜਿਹੜਾ ਜੇ ਫੇਮਸ ਹੋਇਆ ਮੈਂ, ਪਰ ਇਹ ਤੁਸੀਂ ਬਾਈ ਨੂੰ ਫੇਮਸ ਕਰਨ ਵਾਸਤੇ
ਬਸ ਇੱਕ ਦਿਲਾਂ ਦੇ ਵਿੱਚ ਜਿੰਦਾ ਦਿਲਾਂ ਦੇ ਵਿੱਚ ਰੱਖਣ ਵਾਸਤੇ ਬਾਈ ਨੂੰ ਆਪਾਂ ਇਹ ਗਾਣਾ ਕੀਤਾ ਹੈਗਾ ਕਿ ਯਾਰ ਲੋਕ ਉਹਨੂੰ ਦਿਲਾਂ ਦਿਲਾਂ ਦੇ ਵਿੱਚ ਜਿਉਂਦਾ ਰੱਖਣ, ਕਿ ਜੋ ਬਾਈ ਜਿਹੜੇ ਬਾਈ ਨੇ ਆਪਣੇ ਪੰਜਾਬੀਅਤ ਨੂੰ ਕਾਇਮ ਕੀਤਾ ਯਾਰ ਸਾਰੀ ਦੁਨੀਆ ਦੇ ਵਿੱਚ, ਸਾਰੇ ਵਰਲਡ ਦੇ ਵਿੱਚ, ਉਹ ਬਾਈ ਨੂੰ ਮੈਂ ਚਾਹੁੰਦਾ ਕਿ ਆਪਾਂ ਦਿਲਾਂ ਦੇ ਵਿੱਚ ਅਮਰ ਰੱਖੀਏ ਤੇ ਹੋ ਸਕਦਾ ਮੇਰੇ ਗਾਣੇ ਨਾਲ ਕੋਈ ਲੋਕ ਇੰਸਪਾਇਰ ਹੋਣ, ਫਿਰ ਤੋਂ ਉਹਨਾਂ ਹੀ ਉਹਦਾ ਨਾਮ ਚੱਲੇ ਬਾਈ ਦਾ। ਜਿੰਨਾ ਜਿਹੜੇ ਲੋਕ ਭੁੱਲਦੇ ਵੀ ਜਾ ਰਹੇ ਆ, ਮੈਂ ਕਹਿਣਾ ਉਹ ਵੀ ਯਾਦ ਰੱਖਣ ਬਾਈ ਨੂੰ, ਆਲਵੇਜ਼ ਯਾਦ ਰੱਖਣ। ਤੇ ਜਿਨ੍ਹਾਂ ਨੂੰ ਸਮਝ ਨਹੀਂ ਆਉਂਦੀ ਸੀ ਬਾਈ ਨੇ ਇੱਕ ਪੰਜਾਬੀਅਤ ਦੀ, ਇੱਕ ਪੰਜਾਬੀਆਂ ਦੀ ਵੱਖਰੀ ਪਹਿਚਾਣ, ਮੈਂ ਕਹਿਣਾ ਦੁਨੀਆ ਦੇ ਵਿੱਚ ਜਿੰਨੇ ਵੀ ਦੇਸ਼ ਨੇ, ਇਹੋ ਜਿਹਾ ਕੋਈ ਦੇਸ਼ ਨਹੀਂ ਹੋਣਾ ਜਿੱਥੇ ਬਾਈ ਦੀ ਸਰਚਿੰਗ ਨਹੀਂ ਹੋਈ ਹੋਣੀ। ਟੋਟਲ ਆਪਾਂ ਦੇਖਿਆ ਹੋਣਾ ਵੀ ਹਰੇਕ ਹਰੇਕ ਜਗ੍ਹਾ ਤੇ ਬਾਈ ਸਿੱਧੂ ਮੂਸੇਵਾਲੇ ਦੀ ਸਰਚਿੰਗ ਹੋਈ ਹੈ ਮਰਨ ਤੋਂ ਬਾਅਦ।
ਹੁਣ ਕੋਈ ਵੀ ਗੱਲ ਕਰ ਲਈ ਜਿਹੜੀ ਤੁਸੀਂ ਪਹਿਲਾਂ ਕਹਿਣ ਲੱਗੇ ਸੀਗੇ, ਹਾਲਾਂਕਿ ਮੇਰਾ ਮਤਲਬ ਨਹੀਂ ਸੀਗਾ ਵੀ ਉਹ ਤੁਸੀਂ ਪਬਲਿਸਿਟੀ ਸਟੰਟ ਆ ਤੁਹਾਡਾ, ਪਰ ਤੁਸੀਂ ਆਪ ਗੱਲ ਸ਼ੁਰੂ ਕਰਤੀ, ਚੱਲ ਪੁੱਛ ਲੈਂਦੇ ਆ ਵੀ ਲੋਕਾਂ ਨੂੰ ਭੁਲੇਖਾ ਹੁੰਦਾ ਨਾ ਕਿ ਵੀ ਪਬਲਿਸਿਟੀ ਸਟੰਟ ਇੱਕ ਬਾਈ ਦੇ ਨਾਮ ਤੇ ਆਪ ਨਾਮ ਕਮਾਉਣਾ ਚਾਹੁੰਦਾ, ਉਹ ਵੀ ਤੁਸੀਂ ਦੂਰ ਭੁਲੇਖਾ ਦੂਰ ਕਰ ਦਿਓ ਮਾੜਾ।
ਉਹ ਭੁਲੇਖਾ ਦੂਰ ਐਂ ਕਰ ਦਿੰਦੇ ਆ ਜੀ। ਦੇਖੋ ਹਨਾ, ਆਪਾਂ ਟੈਟੂ ਬਣਾਇਆ ਬਾਈ ਦਾ, ਲੋਕਾਂ ਨੂੰ ਲੱਗਦਾ ਹੋਣਾ ਟੈਟੂ ਵੀ ਫੇਮ ਵਾਸਤੇ ਬਣਾਇਆ, ਤੇ ਆਪਾਂ ਬਾਈ ਤੇ ਗਾਣਾ ਕੀਤਾ, ਲੱਗਦਾ ਹੋਣਾ ਲੋਕਾਂ ਨੂੰ ਕਿ ਕੀਤਾ, ਸੱਤਰ ਪਰਸੈਂਟ ਲੋਕਾਂ ਨੂੰ ਵੈਸੇ ਲੱਗਦਾ ਹੁੰਦਾ ਹੈਗਾ, ਪਰ ਆਪ ਇੱਕ ਆਰਟਿਸਟ ਬੰਦਾ, ਮੈਂ ਆਰਟਿਸਟ ਬੰਦਾ ਗਾਣਾ ਗਾਉਣ ਨੂੰ ਕੋਈ ਵੀ ਗਾਣਾ ਗਾ ਸਕਦਾ, ਮੈਂ ਕੋਈ ਵੀ ਗਾਣਾ ਕਰ ਸਕਦਾ ਸੀਗਾ, ਕੋਈ ਜ਼ਰੂਰੀ ਨਹੀਂਗਾ ਬਾਈ ਤੋਂ ਕਰਨੇ, ਆਪਾਂ ਕਰਨ ਨੂੰ ਕੋਈ ਵੀ ਗਾਣਾ ਕਰ ਸਕਦੇ ਸੀ। ਪਰ ਇੱਕ ਦਿਲੀ ਤਮੰਨਾ ਹੋ ਗਈ ਯਾਰ, ਇੱਕ ਦਿਲ ਤੋਂ ਪਿਆਰ ਹੋ ਗਿਆ ਕਿ ਯਾਰ ਬਾਈ ਨੂੰ ਕਰਨਾ ਟ੍ਰਿਬਿਊਟ, ਪਹਿਲਾ ਗਾਣਾ ਹੀ ਆਪਾਂ ਸ਼ੁਰੂਆਤ ਹੀ ਬਾਈ ਦੇ ਨਾਮ ਤੋਂ ਕਰਨੀ।
ਤੇ ਤੁਹਾਡੀ ਪਹਿਰਾਵਾ ਵੀ ਜਿਵੇਂ ਸਿੱਧੂ ਮੂਸੇ ਵਾਲਾ ਜਿਵੇਂ ਸਿੰਪਲ ਸਿੰਪਲਿਟੀ ਬਹੁਤ ਜ਼ਿਆਦਾ ਸੀਗੀ, ਹਾਲਾਂਕਿ ਬਾਈ ਕੈਨੇਡਾ ਵੀ ਰਿਹਾ, ਕੈਨੇਡਾ ਤੋਂ ਮੁੜ ਕੇ ਆ ਗਿਆ ਸੀਗਾ, ਉਹਨੇ ਕੋਈ ਲਾਈਨਾਂ ਵੀ ਬੋਲੀਆਂ ਸੀ ਇਸ ਬਾਰੇ ਬਾਈ ਨੇ।
ਸਹੀ ਬਾਈ ਦੀਆਂ ਲਾਈਨਾਂ ਸੀਗੀਆਂ ਉਹ ਜਿਹੜੇ ਜਾ ਕੇ ਕੈਨੇਡਾ ਸ਼ੁਕਰ ਤੇ ਮੈਂ ਉੱਥੋਂ ਹੀ ਮੁੜ ਕੇ ਆਇਆ। ਤੁਹਾਨੂੰ ਪਤਾ ਅੱਜ ਕੱਲ੍ਹ ਮਾੜਾ ਜਿਹਾ ਕਿਸੇ ਦਾ ਗਾਣਾ ਗਾਣਾ ਛੱਡੋ ਬਾਈ, ਕਿਸੇ ਦੀ ਰੀਲ ਮਾੜੀ ਜਿਹੀ ਹਿੱਟ ਹੋ ਜੇ, ਸੁਪਰ ਹਿੱਟ ਹੋ ਜੇ, ਬਸ ਤੁਹਾਨੂੰ ਪਤਾ ਪੈਰ ਛੱਡ ਜਾਂਦੇ ਲੋਕ। ਚਲੋ ਆਪਾਂ ਹਰੇਕ ਨੂੰ ਨਹੀਂ ਕਹਿੰਦੇ, ਕਈ ਹੁੰਦੇ ਵਿੱਚ ਵੀ ਛੱਡ ਜਾਂਦੇ ਆ ਪਿੰਡਾਂ ਦੇ ਵਿੱਚ, ਪਿੰਡਾਂ ਨੂੰ ਆਪਣਿਆਂ ਨੂੰ ਪਿਛੋਕੜ ਆਪਣਾ ਭੁੱਲ ਕੇ, ਪਿੰਡ ਭੁੱਲ ਕੇ ਤੇ ਰਹਿਣ ਲੱਗ ਜਾਂਦੇ ਆ ਬਾਹਰ, ਚੰਡੀਗੜ੍ਹ ਰਹਿਣ ਲੱਗ ਜਾਂਦੇ ਆ, ਕੋਈ ਬੰਬੇ ਲੰਘ ਜਾਂਦਾ, ਕੋਈ ਲੰਘ ਜਾਂਦਾ, ਉਸ ਤੋਂ ਵੀ ਅੱਗੇ ਲੰਘ ਜਾਂਦਾ, ਆਪਣੇ ਦੇਸ਼ਾਂ ਤੋਂ ਦੇਸ਼ ਨੂੰ ਹੀ ਭੁੱਲ ਜਾਂਦੇ ਆ। ਪਰ ਮੇਰਾ ਤਾਂ ਇਹੀ ਆਪਣਾ ਹੈਗਾ ਹੀ ਸ਼ੁਰੂ ਤੋਂ ਕਿ ਆਪਾਂ ਆਪਣੇ ਪੰਜਾਬੀਅਤ ਨੂੰ, ਆਪਣੇ Punjab ਨੂੰ, ਆਪਣੇ ਪਿੰਡ ਨੂੰ ਤੇ ਆਪਣੇ ਸ਼ਹਿਰ ਨੂੰ ਆਪਣੇ ਦਿਲ ਦੇ ਵਿੱਚ ਰੱਖਣਾ। ਉਹ ਤੋਂ ਆਪਾਂ ਆਪਾਂ ਕਹਿੰਦੇ ਹੁੰਦੇ ਨਾ ਵੀ ਚਾਦਰ ਤੋਂ ਬਾਹਰ ਪੈਰ ਨਹੀਂ ਪਸਾਰਨੇ ਚਾਹੀਦੇ ਬੰਦੇ ਨੂੰ।
ਆਪਾਂ ਨੂੰ ਪਤਾ ਕਿ ਆਪਣਾ ਪਿੰਡ ਹੀ ਪਿੰਡ ਸ਼ਹਿਰ ਹੀ ਆਪਾਂ ਨੂੰ ਸ਼ੋਭਾ ਦਿੰਦੇ ਆ, ਆਪਣੇ ਪਿੰਡ ਸ਼ਹਿਰ ਹੀ ਆਪਣੇ ਨਾਲ ਖੜਨਗੇ ਵੀਰੇ।
ਬਿਲਕੁਲ। ਬਹੁਤੇ ਲੋਕਾਂ ਨੂੰ, ਬਹੁਤੇ ਕਲਾਕਾਰਾਂ ਨੂੰ ਐਂ ਹੁੰਦਾ ਵੀ ਮੈਂ ਬਹੁਤ ਦੇਖਿਆ ਨਵੇਂ ਨਵੇਂ ਆਉਂਦੇ, ਜਿਵੇਂ ਕੱਪੜੇ ਉਹੀ ਚਮਕੀਲੇ ਜਿਹੇ ਪਾ ਲੈਂਦੇ ਆ ਤੇ ਭੜਕੀਲਾ ਜਿਹਾ, ਜਿਵੇਂ ਹਾਈ ਮੇਕਅਪ ਜਿਹਾ ਕਰ ਲੈਂਦੇ ਆ, ਪਰ ਤੁਸੀਂ ਬਿਲਕੁਲ ਸਿੰਪਲ, ਜਿਵੇਂ ਇੱਕ ਸਟੂਡੈਂਟ ਹੁੰਦਾ, ਲੋਕ ਤੁਹਾਡੀ ਐਂ ਲੱਗ ਰਹੀ ਹੈ, ਕੋਈ ਕੋਈ ਦਿਖਾਵਾ ਨਹੀਂ ਵਾਲਾ।
ਬਸ ਆ ਫਿਰ ਆਈਡਲ
ਐਂ ਤੁਸੀਂ ਤੁਹਾਡੇ ਦਿਮਾਗ 'ਚ ਨਹੀਂ ਆਇਆ ਵੀ ਮਾੜਾ ਚੱਕਵਾਂ ਜਿਹਾ ਹੋਵੇ?
ਨਹੀਂ, ਪਤਾ ਕੀ ਹੈ, ਮੇਰੀ ਗੱਲ ਸੁਣੋ, ਆਪਾਂ ਜਦੋਂ ਬਾਈ ਨੂੰ ਆਈਡਲ ਹੀ ਮੰਨਿਆ ਹੋਇਆ ਤੇ ਬਾਈ ਦਾ ਤਾਂ ਤੁਹਾਨੂੰ ਪਤਾ ਹੀ ਹੈ, ਬਾਈ ਦਾ ਕਾਪ ਬ੍ਰਾਂਡ ਸੀਗਾ, ਉਹਨੂੰ ਬ੍ਰਾਂਡ ਪਾਉਣ ਦੀ ਲੋੜ ਨਹੀਂ ਸੀ ਨਾ।
ਹੂੰ। ਹੂੰ।
ਬਾਈ ਵਿਚਾਰਾ ਕੁੜਤੇ ਪਜਾਮੇ ਜਿੱਥੇ ਆਪਾਂ ਨੂੰ ਦੇਖਦਾ ਸੀਗਾ, ਬਾਈ ਕੁੜਤੇ ਪਜਾਮਿਆਂ 'ਚ ਜਾਂ ਲੋਅਰ ਸ਼ਰਟ 'ਚ ਹੀ ਦੇਖਦਾ ਸੀਗਾ।
ਹੂੰ।
ਤੇ ਨਾ ਹੀ ਉਹਨੇ ਤੁਹਾਨੂੰ ਪਤਾ ਜੀ ਅੱਜ ਤੱਕ ਕੋਈ ਉਹੋ ਜਿਹਾ ਐ ਹੈਗਾ ਕਿ ਵੀ ਕਿਤੇ ਮ- ਕਾਰਾਂ, ਚਲੋ ਬਾਹਰ ਤੀ ਕਾਰ ਹਰੇਕ ਕੋਲੇ ਹੁੰਦੀ ਹੈ ਵੀਰੇ, ਲੈ ਲੈਂਦਾ ਅਗਲਾ, ਚਲੋ ਆਪਣੀ ਸੇਫਟੀ ਵਾਸਤੇ ਲੈ ਲੈਂਦੇ ਆ ਕਈ ਜਾਂ ਕਿਵੇਂ ਵੀ।
ਹੂੰ।
ਤੇ ਬਾ- ਬਾਕੀ ਜ਼ਿਆਦਾਤਰ ਬਾਈ ਮੈਨੂੰ ਤਾਂ ਜ਼ਿਆਦਾਤਰ ਵੀਡੀਓ ਦੇਖਣ ਨੂੰ ਮਿਲੀਆਂ, ਬਾਈ ਥੱਲੇ ਬਹਿ ਕੇ ਰੋਟੀ ਖਾ ਲੈਂਦਾ ਸੀ, ਕੋਈ ਬਾਹਲਾ ਅਹ ਖਾਣ ਦਾ ਸ਼ੌਂਕ ਨਹੀਂ ਸੀ, ਪੀਜੇ ਬਰਗਰ ਸ਼ਰਗਰ ਕੋਈ ਇਹੋ ਜਿਹਾ ਗੱਲਬਾਤ ਨਹੀਂ ਸੀ ਨਾ।
ਹੂੰ।
ਤੇ ਬਾਈ ਸਿੰਪਲ ਸਾਦੀਆਂ ਚੀਜ਼ਾਂ ਖਾਂਦਾ ਸੀਗਾ ਤੇ ਪਾਉਂਦਾ ਵੀ ਸਿੰਪਲ ਸਾਦਾ ਸੀਗਾ ਤੇ ਟਰੈਕਟਰ ਤੇ ਆਪਣੇ ਖੇਤਾਂ ਦੇ ਵਿੱਚ ਕੰਮ ਕਰਦਾ
ਬਾਈ ਨੇ ਦਿਖਾਤਾ ਕਿ ਵੀ ਕਲਾਕਾਰ ਦੀ ਜਿਹੜੀ ਪਰਸਨੈਲਿਟੀ ਹੁੰਦੀ ਹੈ, ਉਹਦੀ ਕਲਾ ਹੀ ਹੁੰਦੀ ਹੈ।
ਉਹਦੀ ਕਲਾ ਹੁੰਦੀ ਹੈ, ਕਲਾ ਕਲਾ ਫਿਰ ਕਲਾਕਾਰ ਕੌਣ ਕਵੇ?
ਹੂੰ।
ਕਲਾਕਾਰ ਹੀ ਅ, ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਦਿਖਾਵਾ
ਮਤਲਬ ਦਿਖਾਵਾ ਜਿੰਨਾ ਮਰਜ਼ੀ ਕਰੀ ਜਾਓ, ਜੇ ਅੰਦਰ ਕਲਾ ਹੈ ਨਹੀਂ ਕਿ ਫਿਰ ਉਹ ਉਹ ਪਿੱਛੇ ਰਹਿ ਜਾਂਦਾ।
ਬਾਹਰੋਂ ਜਿੰਨਾ ਮਰਜ਼ੀ ਦਿਖਾਵਾ ਕਰੀ, ਜਦੋਂ ਅੰਦਰ ਕਲਾ ਹਾਂਜੀ ਹਾਂਜੀ, ਅੰਦਰ ਝਾਤੀ ਮਾਰ ਕੇ ਦੇਖੋ।
ਫਿਰ ਦਿਖਾਵੇ 'ਚ ਰਹਿ ਜਾਂਦਾ ਇਕੱਲਾ।
ਮੈਂ ਹਰੇਕ ਨੂੰ ਇਹ ਚੀਜ਼ ਕਹੂੰਗਾ ਕਿ ਯਾਰ ਜਿਹੜਾ ਆਪਣੀ ਤੁਹਾਡੀ ਪਰਸਨਲ ਸਕਿੱਲਸ ਹੈ ਨਾ, ਉਹਨਾਂ ਨੂੰ ਤੁਸੀਂ ਰੱਖੋ, ਉਹਨਾਂ ਨੂੰ ਅਹਿਮੀਅਤ ਦਿਓ ਥੋੜੀ ਜਿਹੀ, ਸਿੱਖੋ ਕੁਛ।
ਹੂੰ। ਹੂੰ ਹੂੰ।
ਜੇ ਕੋਈ ਤੁਹਾਡੇ 'ਚ ਡਾਂਸ ਦਾ ਸ਼ੌਂਕ ਆ, ਡਾਂਸ ਕਰੋ। ਜੇ ਤੁਹਾਡੇ 'ਚ ਅ, ਗਾਉਣ ਦਾ ਸ਼ੌਂਕ ਆ, ਤੁਸੀਂ ਗਾਓ।
ਹੂੰ।
ਤੁਹਾਡੇ 'ਚ ਕੋਈ ਆਰਟ ਦਾ ਸ਼ੌਂਕ ਆ, ਕੋਈ ਚਿੱਤਰਕਾਰੀ ਦਾ ਸ਼ੌਂਕ ਆ, ਤੁਸੀਂ ਉਹ ਕਰੋ।
ਹੂੰ।
ਤੇ ਆਪਣੇ ਕਦੇ ਵੀ ਆਪਣੀ ਸਕਿੱਲ ਨੂੰ ਦਬਾ ਕੇ ਨਾ ਆਪਣੇ ਅੰਦਰ ਰੱਖੋ। ਤੇ ਸਾਰੇ ਪੇਰੈਂਟਸ ਨੂੰ ਵੀ ਮੇਰੀ ਇਹੀ ਅ, ਅਪੀਲ ਆ ਕਿ ਆਪਣੇ ਬੱਚਿਆਂ ਦੀ ਸਹਿਯੋਗ ਦਿਓ, ਉਹਨਾਂ ਦੀ ਜਿਹੜੀ ਪਰਸਨਲ ਸਕਿੱਲਸ ਨੂੰ ਤੁਸੀਂ ਉੱਪਰ ਤੱਕ ਲੈ ਕੇ ਜਾਣ ਵਾਸਤੇ।
ਬਿਲਕੁਲ, ਇਹ ਇੱਕ ਵਧੀਆ ਮੈਸੇਜ ਹੈ ਕਿ ਜਿਹੜੇ ਬੱਚੇ ਦੇ ਕੋਈ ਕ੍ਰੀਏਟੀਵਿਟੀ ਹੈ ਨਾ, ਕੋਈ ਸਕਿੱਲ ਹੈਗੀ ਆ, ਉਹਨੂੰ ਹੋਰ ਵਧਾਓ, ਉਹਨੂੰ ਡਿਵੈਲਪ ਕਰੋ, ਸਪੋਰਟ ਕਰੋ ਉਹਨੂੰ, ਤਾਂ ਕਿ ਬੱਚਾ ਗਲਤ ਰਾਹ ਨਾ ਪਵੇ। ਜੇ ਇੱਕ ਇਹ ਅਹ, ਮਾਨਸਿਕ ਰੋਗਾਂ ਦੇ ਜਿਹੜੇ ਮਾਹਿਰ ਹੈ, ਉਹ ਵੀ ਮੰਨਦੇ ਆ ਕਿ ਜਿਹੜੇ ਕੋਈ ਕਲਾ ਵਾਲੇ ਪਾਸੇ ਪੈ ਜਾਏ ਨਾ, ਉਹ ਕਦੇ ਵੀ ਗਲਤ ਪਾਸੇ ਜਾਂਦਾ ਨਹੀਂਗਾ। ਤੇ ਅ, ਅਲਫਾਜ਼ ਜੀ, ਤੁਹਾਡਾ ਜਿਹੜਾ ਗੀਤ ਅ, ਹੋਇਆ ਫੇਮਸ ਹੋਇਆ, ਵਾਇਰਲ ਹੋਇਆ, ਆਪਾਂ ਉਹਦੇ ਕੁਝ ਬੋਲ ਸੁ- ਸੁਣਾ ਦੀ ਦਰਸ਼ਕਾਂ ਨੂੰ।
ਹਾਂਜੀ ਹਾਂਜੀ, ਮੈਂ ਬੋਲ ਜ਼ਰੂਰ ਸੁਣਾਉਂਗਾ ਗਾਣੇ ਦੇ ਤੇ ਸੁਣਾਉਣੇ ਉਸ ਗਾਣੇ ਦੇ ਬਿਲਕੁਲ ਜੀ ਬਿਲਕੁਲ।
ਫਿਰ ਆਪਾਂ ਹੋਰ ਗੱਲਾਂ ਕਰਦੇ ਆਪਾਂ।
ਗਾਣੇ ਦੇ ਬੋਲ ਹੈਗੇ ਨੇ ਇਸ ਪ੍ਰਕਾਰ: ਤੇਰੇ ਜਿਹਾ ਜੰਮਣਾ ਨਹੀਂ ਕਲਾਕਾਰ ਬਹੁਤ ਨੇ, ਦੁਨੀਆ ਹਲਾਤੀ ਜੱਟਾ ਹੋਈ ਤੇਰੀ ਮੌਤ ਨੇ। ਤੇਰੇ ਜਿਹਾ ਜੰਮਣਾ ਨਹੀਂ ਕਲਾਕਾਰ ਬਹੁਤ ਨੇ, ਦੁਨੀਆ ਹਲਾਤੀ ਜੱਟਾ ਹੋਈ ਤੇਰੀ ਮੌਤ ਨੇ। ਦਿਲ ਵਿੱਚ ਤੇਰੇ ਲਈ ਪਿਆਰ ਬੜਾ ਏ, ਦੇਖ ਤੇਰੀ ਯਾਦ ਵਿੱਚ ਗਾਣਾ ਗਾ ਲਿਆ। ਨਾਟ ਗਿਆਰਾਂ ਜਾਂਦਾ ਜਦੋਂ ਦੇਖਾਂ ਰੋਡ ਤੇ, ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ। ਨਾਟ ਗਿਆਰਾਂ ਜਾਂਦਾ ਜਦੋਂ ਦੇਖਾਂ ਰੋਡ ਤੇ, ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ। ਦਲੇਰ ਸੀ ਤੂੰ ਬਾਲਾ ਇਹ ਸ਼ੱਕ ਕੋਈ ਨਾ, ਮੌਤ ਵੇਖ ਗਿਆ ਨਾ ਤੂੰ ਪੈਰ ਛੱਡ ਕੇ। ਸੱਚ ਦੱਸਾਂ ਮਾਣ ਮੈਨੂੰ ਇਸ ਗੱਲ ਦਾ, ਮਰਦਾ ਵੀ ਗਿਆ ਏ ਤੂੰ ਫੈਰ ਕੱਢ ਕੇ।
ਮੈਨੂੰ ਲੱਗਦਾ ਨਹੀਂ ਹੋਰ ਕੋਈ ਪਾ ਸਕਦਾ ਦੁਨੀਆ ਤੇ ਜਿਹੜਾ ਹੈ ਤੂੰ ਗਾਹ ਪਾਲਿਆ। ਨਾਟ ਗਿਆਰਾਂ ਜਾਂਦਾ ਜਦੋਂ ਦੇਖਾਂ ਰੋਡ ਤੇ, ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ। ਨਾਟ ਗਿਆਰਾਂ ਜਾਂਦਾ ਜਦੋਂ ਦੇਖਾਂ ਰੋਡ ਤੇ, ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ।
ਕੀ ਬਾਤ ਹੈ, ਇਮੋਸ਼ਨਲ ਹੋ ਗਏ।
ਹਾਂਜੀ ਬਈ।
ਤੇ ਤੁਸੀਂ ਥੋੜਾ ਜਿਹਾ ਟੱਪਾ ਗਿਆ ਤੇ ਇਮੋਸ਼ਨ ਹੋ ਗਏ ਤੁਸੀਂ। ਜਦੋਂ ਸ਼ੂਟਿੰਗ ਹੋ ਰਹੀ ਸੀ ਇਹਦੀ, ਜਦੋਂ ਗਾ ਰਹੇ ਸੀ ਇਸ Song ਨੂੰ, ਉਦੋਂ ਮੇਰੇ ਖਿਆਲ 'ਚ ਬਹੁਤ ਇਹੋ ਜਿਹੇ ਪਲ ਆਏ ਹੋਣਗੇ ਜਦੋਂ ਤੁਸੀਂ ਇਮੋਸ਼ਨ ਹੋਏ ਹੋਵੋਗੇ।
ਹਾਂਜੀ,
ਜੋ ਉਹਨਾਂ ਦੀ ਹਵੇਲੀ 'ਚ ਕੀਤੀ, ਜਿਵੇਂ ਉਹਨਾਂ tractor ਤੇ ਬੈਠੇ, ਉਹ ਇਮੋਸ਼ਨਲ ਪਲ ਹੋਣਗੇ ਇੱਕ।
ਤੇ ਉਹ tractor ਤੇ ਬੈਠ ਕੇ ਤਾਂ ਬਈ ਇੱਕ ਪਲ ਹੀ ਰੋਣ ਆ ਗਿਆ ਸੀਗਾ, ਇੱਕ ਪਲ ਹੀ ਆਪਾਂ ਨੂੰ ਹਨਾ ਇਹ ਲੱਗਿਆ ਸੀ ਕਿ ਬਾਈ ਆਪਣਾ tractor ਤੇ ਬੈਠਾ ਹੈਗਾ ਤੇ ਵੀ ਬਸ ਉਹ ਦੱਸ ਨਹੀਂ ਸਕਦਾ ਉਹ ਚੀਜ਼, ਮੈਂ ਉਹ ਪਲ ਦੱਸ ਨਹੀਂ ਸਕਦਾ।
ਹੂੰ ਇਸ ਵਕਤ ਤੁਹਾਡੇ ਅੱਖਾਂ ਦੇ ਵਿੱਚ ਮੈਂ ਦੇਖ ਰਿਹਾ ਤੇ ਤੁਸੀਂ ਭਾਵੁਕ ਹੋ ਗਏ ਹੋ।
ਹਾਂਜੀ ਬਿਲਕੁਲ,
ਤਾਂ ਆਵਾਜ਼ ਤੁਹਾਡੀ ਬਹੁਤ ਵਧੀਆ ਹੈ, ਤੁਸੀਂ ਬਹੁਤ ਤਰੱਕੀ ਕਰੋਗੇ, ਅਸੀਂ ਵੀ ਚਾਹੁੰਦੇ ਹਾਂ ਤੁਸੀਂ ਬਹੁਤ ਅੱਗੇ ਤੱਕ ਜਾਓ।
thank Thank you.
ਤੇ ਜਿਵੇਂ ਤੁਸੀਂ ਇੱਕ ਪ੍ਰੋਗਰਾਮ ਦੇਖਿਆ ਹੋਣਾ, ਕੰਟੀਨਿਊਟੀ ਚੱਲਦਾ ਸੀਗਾ, ਉਹਦੇ ਵਿੱਚ ਇੱਕ ਬਾਈ ਦੀ ਇੰਟਰਵਿਊ ਹੋਈ ਸੀਗੀ, ਛੋਟਾ ਜਿਹਾ Song ਸੁਣਾਇਆ ਸੀਗਾ ਉਸ ਵੇਲੇ।
ਉੱਥੋਂ ਬਾਈ ਦੀ ਸ਼ੁਰੂਆਤ ਹੋਈ ਸੀਗੀ ਜੀ।
ਹੂੰ
ਬਾਈ ਦਾ ਗਾਣਾ ਆਇਆ ਸੀਗਾ ਉਦੋਂ, ਨਿੰਜੇ ਬਾਈ ਨੇ ਗਾਇਆ ਸੀਗਾ ਲਾਇਸੈਂਸ।
ਹੂੰ ਹੂੰ
ਆ ਕਾਗਜ਼ ਬਣਾਉਂਦੇ ਜੋ ਦਨਾਰ ਦੇ, ਫੋਕੀ ਠਾਠਾ ਸ਼ਿਕਾਰ ਨਹੀਂ ਉਹ ਮਾਰਦੇ। ਜਿਹਨੇ ਠੋਕਣਾ ਕਿਸੇ ਨੂੰ ਉਹ ਵਾਰੰਟ ਨਹੀਂ ਉਹ ਲੈਂਦੇ, ਜਿਹਨੇ ਦੇੜਨੀਆਂ ਦੇੜਨੀਆਂ ਹਿੱਕਾਂ ਉਹ ਲਾਇਸੈਂਸ ਨਹੀਂ ਉਹ ਲੈਂਦੇ, ਜਿਹਨੇ ਦੇੜਨੀਆਂ ਦੇੜਨੀਆਂ ਹਿੱਕਾਂ ਉਹ ਲਾਇਸੈਂਸ ਨਹੀਂ ਉਹ ਲੈਂਦੇ, ਜਿਹਨੇ ਦੇੜਨੀਆਂ। ਇਹ ਗਾਣਾ ਬਾਈ ਦਾ ਆਇਆ ਸੀ ਉਦੋਂ, ਤੇ ਬਾਈ ਉਦੋਂ ਦੱਸੀ ਜਾਂਦਾ ਸੀਗਾ ਇੰਟਰਵਿਊ ਕੰਟੀਨਿਊ ਬਰੀਡੀਰ ਬਾਈ ਰਵਨੀਤ ਹਨਾ ਭਰਾ ਆਪਣਾ, ਚਲੋ।
ਹੂੰ
ਤੇ ਉਹ ਬਾਈ ਉਹ ਉਹਨਾਂ ਦੇ ਕਾਲਜ ਦੇ ਵਿੱਚ ਸ਼ੋਅ ਕਰਨ ਗਿਆ ਸੀ, ਉੱਥੇ ਬਾਈ ਸਿੱਧੂ ਮੂਸੇਵਾਲੇ ਨੇ ਆਪਣਾ ਵੇਰਵਾ ਪਾਇਆ ਸੀ ਕਿ ਬਾਈ ਮੇਰਾ ਗਾਣਾ ਆਇਆ, ਬਾਈ ਨਿੰਜੇ ਨੇ ਗਾਇਆ ਗਾ ਲਾਇਸੈਂਸ ਗਾਣਾ।
ਹੂੰ
ਉਦੋਂ ਬਾਈ ਦੀ ਸ਼ੁਰੂਆਤ ਸੀਗੀ ਅਜੇ ਉਹ ਗਾਣੇ ਤੋਂ। ਫਿਰ ਉਸ ਤੋਂ ਬਾਅਦ ਬਾਈ ਨੇ ਸੋਹਾ ਹੀ ਗਾਣਾ ਗਾਇਆ, ਬੜੇ ਬੜੇ ਗਾਣੇ ਘੈਂਟ ਘੈਂਟ ਬਾਈ ਦੇ ਆਏ, ਲੋਕਾਂ ਦੇ ਵਿੱਚ ਇੱਕ ਵੱਖਰੀ ਪਹਿਚਾਣ ਬਣੀ ਤੇ ਅੱਜ ਤੁਹਾਨੂੰ ਪਤਾ ਹੀ ਇਹਦੀ ਕੀ ਪਹਿਚਾਣ ਆ।
ਦੇਖੋ, ਬਹੁਤ ਇੰਸਪੀਰੇਸ਼ਨ ਹੈ ਇੱਕ ਉਹ ਪੀਰੀਅਡ ਸੀਗਾ ਜਦੋਂ ਕਿ ਉਸੇ ਆ ਜਦ ਗਾਣਾ ਗਿਆ, ਉਸ ਇੰਟਰਵਿਊ ਹੋਈ ਸੀਗੀ ਬਾਈ ਦੀ, ਤੇ ਇੱਕ ਬਾਅਦ 'ਚ ਕਿੰਨਾ ਫੇਮਸ ਹੈ, ਵਰਲਡ ਫੇਮਸ ਹੋਇਆ।
ਉਹ
ਤੇ ਇਸ ਟਾਈਮ ਤੁਹਾਡਾ ਵੀ ਇੱਕ ਉਸ ਤਰ੍ਹਾਂ ਉਸੇ ਉਮਰ ਦੇ ਵਿੱਚੋਂ ਤੁਸੀਂ ਤੇ ਉਸੇ ਸਟਾਈਲਿੰਗ ਪੀਰੀਅਡ ਚੱਲ ਰਿਹਾ, ਤਾਂ ਆਪਣੇ ਆਪ ਨੂੰ ਦੇਖਦੇ ਹੋ ਤੁਸੀਂ ਇਸ ਫੇਮਸ ਲੈਵਲ ਤੇ, ਇਸ ਲੈਵਲ ਤੇ?
ਗੁਜ਼ਰ ਰਹੇ ਆ ਇਹ ਬਸ ਹੀ ਠੀਕ ਆ। ਹਾਂ, ਇਹਨਾਂ ਚੀਜ਼ਾਂ ਤੋਂ ਇੰਸਪਾਇਰ ਲੋਕ ਅੱਜ ਕੱਲ੍ਹ ਪਤਾ ਕੀ ਹੈ, ਜੇ ਕੋਈ ਗਲਤ ਚੀਜ਼ ਦੇਖੂਗਾ ਉਹ ਤੋਂ ਉਹੋ ਜਿਹਾ ਇੰਸਪਾਇਰ ਹੋਊਗਾ, ਉਹੋ ਜਿਹਾ ਕੁਛ ਸਿੱਖੂਗਾ।
ਹੂੰ
ਜੇ ਆਪਾਂ ਚੰਗੀ ਚੀਜ਼ ਦੇਖਾਂਗੇ ਆਪਾਂ ਉਹੋ ਜਿਹਾ ਇੰਸਪਾਇਰ ਹੋਵਾਂਗੇ ਉਸ ਚੀਜ਼ ਤੋਂ। ਤੇ ਮੈਂ ਸ਼ੁਰੂ ਤੋਂ ਚਲੋ ਬਾਈ ਨੂੰ ਦੇਖਿਆ ਨਾ, ਬਾਈ ਦੀਆਂ ਛੋਟੀਆਂ ਸਟੇਜਾਂ ਦੇਖੀਆਂ ਜਿੱਥੇ ਬਾਈ ਨੂੰ ਚੜ੍ਹਨ ਵੀ ਨਹੀਂ ਦਿੱਤਾ ਜਾ ਰਿਹਾ ਇਸ ਸਟੇਜਾਂ ਦੇ ਉੱਪਰ ਹਨਾ।
ਹੂੰ
ਤੇ ਅੱਜ ਕੱਲ੍ਹ ਜਦੋਂ ਬਾਈ ਦੇ ਮਰਨ ਡੈਥ ਹੋ, ਹਾਂਜੀ ਹੁਣ ਉਤਰ ਨਹੀਂ ਦਿੰਦੇ ਸੀਗੇ ਬਾਈ ਨੂੰ ਹਨਾ।
ਹੁਣ ਉਤਰਨ ਨਹੀਂ ਦਿੰਦੇ, ਹੁਣ ਉਤਰਨ ਨਹੀਂ ਦਿੰਦੇ ਇਸ ਗੱਲ।
ਤੇ ਹੁਣ ਚਲੋ ਮੈਂ ਕਿਹੜਾ ਸਟੇਜ ਤੋਂ ਤਾਂ ਉਤਰਨਾ ਕਿ ਹੁਣ ਲੋਕਾਂ ਦੇ ਦਿਲਾਂ ਚੋਂ ਨਹੀਂ ਉਤਰ ਰਿਹਾ ਬਾਈ।
ਹਾਂ ਹਾਂ ਬਿਲਕੁਲ, ਸਭ ਤੋਂ ਵੱਡੀ ਸਟੇਜ ਤਾਂ ਇਹੀ ਹੁੰਦੀ ਹੈ ਜਿਹੜੀ ਲੋਕਾਂ ਦਾ ਦਿਲ ਹੁੰਦਾ ਹੈ।
ਇਹ ਗੱਲ ਸਭ ਤੋਂ ਵੱਡੀ ਸਟੇਜ ਲੋਕਾਂ ਦਾ ਦਿਲ ਹੁੰਦਾ ਤੇ ਉੱਥੋਂ ਨਹੀਂ ਉਤਰ ਰਿਹਾ ਬਾਈ ਹਨਾ।
ਹੂੰ
ਤੇ ਮੈਂ ਉਹੀ ਚੀਜ਼ਾਂ ਮੈਂ ਆਪਣੇ ਆਪ ਦੇ ਵਿੱਚ ਕਦੇ ਕਦੇ ਮੈਂ ਹੋਪ ਕਰਦਾ ਹੁੰਦਾ ਕਿ ਯਾਰ ਵੀ ਏਦਾਂ ਏਦਾਂ ਹੋਵੇ ਚਲੋ।
ਹੂੰ।
ਹਰੇਕ ਆਰਟਿਸਟ ਨੂੰ, ਕਲਾਕਾਰ ਨੂੰ ਹੁੰਦਾ ਕਿ ਮੇਰੇ ਨਾਲ ਮੈਂ ਵੀ ਇਦਾਂ ਹੋਵਾਂ।
ਚਲੋ ਚੰਗੀ ਸ਼ੁਰੂਆਤ ਆ ਤੁਹਾਡੀ ਇੱਕ। ਤੇ ਇਹਦਾ ਇਹਦੇ ਵਿੱਚ ਸਹਿਯੋਗ ਕਿਹਦਾ ਕਿਹਦਾ, ਤੁਸੀਂ ਕਿੱਥੋਂ ਮਤਲਬ ਇਹ ਸਿੱਖਿਆ, ਇਹ ਗਾਇਕੀ ਦੀ ਸਿੱਖਿਆ ਲਈ, ਤੇ ਹੋਰ ਕੌਣ ਕੌਣ ਇਹਦੇ ਵਿੱਚ ਸ਼ਾਮਲ ਤੁਹਾਡੇ?
ਸਿੱਖਿਆ ਮੈਂ ਲਈ ਆ ਜੀ ਸ਼੍ਰੀ ਰਵਿੰਦਰ ਸ਼ਰਮਾ ਜੀ ਗੁਨਿਆਣੇ ਤੋਂ।
ਹੂੰ ਹੂੰ
ਉਹ ਆਪਣੇ ਉਹਨਾਂ ਤੋਂ ਮੈਂ ਕਾਫੀ ਟਾਈਮ ਸਿੱਖਦਾ ਰਿਹਾ। ਮੈਂ ਛੋਟਾ ਹੁੰਦਾ ਜਦੋਂ ਸਕੂਲ ਦੇ ਵਿੱਚ, ਸਾਡਾ ਮੇਰਾ ਪਿੰਡ ਜੀਦਾ ਜੀ, ਜੀਦੇ ਪਿੰਡ ਮੈਂ ਸਕੂਲ ਦੇ ਵਿੱਚ ਪੜ੍ਹਦਾ ਹੁੰਦਾ ਸੀਗਾ, ਸਰਕਾਰੀ ਸਕੂਲ ਦੇ ਵਿੱਚ।
ਜੀ। ਹੂੰ
ਉੱਥੇ ਸਾਡਾ ਸਾਨੂੰ ਵਿਸ਼ਾ ਹੈ ਨਹੀਂ ਸੀਗਾ ਮਿਊਜ਼ਿਕ, ਪਰ ਗੁਰੂ ਰਵਿੰਦਰ ਸ਼ਰਮਾ ਜੀ ਨਾਲ ਮੈਂ ਬਹੁਤ ਧੰਨਵਾਦੀ ਹਾਂ।
ਹੂੰ
ਤੇ ਉਹਨਾਂ ਉਹ ਮੈਨੂੰ ਅੱਧੀ ਛੁੱਟੀ ਵੇਲੇ ਮੇਰਾ ਪੀਰੀਅਡ, ਅੱਧੀ ਛੁੱਟੀ ਵੇਲੇ ਲੋਕ ਜਵਾਕ ਬੱਚੇ ਖੇਡਦੇ ਹੁੰਦੇ ਸੀ, ਪਰ ਮੈਂ ਉਹ ਸਿੱਖਦਾ ਹੁੰਦਾ ਸੀ ਉਹਨਾਂ ਕੋਲੋਂ ਕਲਾਸ।
ਹੂੰ
ਅੱਧੇ ਘੰਟੇ ਦਾ, ਚਾਲੀ ਮਿੰਟ ਦਾ ਸਾਡੀ ਅੱਧੀ ਛੁੱਟੀ ਹੁੰਦੀ ਸੀ, ਉਦੋਂ ਮੈਂ ਸਿੱਖਦਾ ਹੁੰਦਾ ਸੀ, ਕਲਾਸ ਲੈਂਦਾ ਹੁੰਦਾ ਸੀ। ਉਸ ਤੋਂ ਬਾਅਦ ਉਹਨਾਂ ਦੇ ਘਰੇ ਵੀ ਚੱਲ ਜਾਣਾ। ਉਸ ਤੋਂ ਬਾਅਦ ਸਾਡੇ ਆਸ਼ੀਸ਼ ਸਰ ਨੇ ਜੀ ਬਠਿੰਡੇ ਤੋਂ, ਉਹਨਾਂ ਕੋਲ ਵੀ ਮੈਂ ਕਲਾਸਾਂ ਲੈਣ ਜਾਂਦਾ ਰਿਹਾਗਾ ਤੇ ਇਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਮੈਨੂੰ ਸਾਰਿਆਂ ਦਾ ਜੀ।
ਹੂੰ ਤੇ ਫੇਮਸ ਤੁਸੀਂ ਜ਼ਰੂਰ ਹੋਵੋਗੇ, ਸਾਨੂੰ ਦਿਖ ਰਿਹਾ ਤੁਹਾਡੀ ਪਹਿਲੀ ਸ਼ੁਰੂਆਤ ਬਹੁਤ ਵਧੀਆ।
Thank you.
ਤੇ ਅੱਗੇ ਪਲਾਨਿੰਗ ਕੀ ਹੈ? ਪਹਿਲਾ ਗਾਣਾ ਤੁਸੀਂ ਚਲੋ ਕਰਤਾ, ਡੈਡੀਕੇਟ ਕਰਤਾ ਸਿੱਧੂ ਮੂਸੇ ਵਾਲੇ ਨੂੰ, ਅੱਗੇ ਕੀ ਪਲਾਨਿੰਗ ਹੈ, ਕਿਸ ਤਰ੍ਹਾਂ ਦੇ ਤੁਸੀਂ Song ਕਰਨਾ ਚਾਹੁੰਦੇ ਹੋ?
ਹਾਂਜੀ, ਅੱਗੇ ਪਲੈਨਿੰਗ ਹੈਗੀ ਹੈ ਜੀ, ਅੱਗੇ ਗਾਣੇ ਆਪਾਂ ਕਰਨੇ ਚਾਹੁੰਦੇ ਆ। ਪਹਿਲੀ ਗੱਲ ਤਾਂ ਇੱਕ ਕਲਾਕਾਰ ਹੁੰਦਾ, ਉਹਦੇ ਲਈ ਕੋਈ ਜ਼ਰੂਰੀ ਹੁੰਦਾ ਵੀ ਆਪਾਂ ਕਿੱਦਾਂ ਦਾ ਗਾਣਾ ਕਰੀਏ।
ਹੂੰ
ਕਲਾਕਾਰ ਕਲਾ ਹੀ ਉਹ ਕਲਾ ਹੀ ਉਹ ਅੱਗੇ ਆਪਣੇ ਗਾਣੇ ਨੂੰ, ਹਰੇਕ ਗਾਣੇ ਨੂੰ ਆਪਣਾ ਪਪੂਲਰ ਕਰ ਸਕੇ, ਉਹ ਉਹਦੀ ਆਵਾਜ਼ ਦੇ ਵਿੱਚ ਦਮ ਹੋਣਾ ਚਾਹੀਦਾ, ਉਹਦੀ ਕਲਮ ਦੇ ਵਿੱਚ ਉਹੀ ਚੱਲੂਗਾ ਜੀ।
ਹੂੰ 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 ਟ੍ਰੈਂਡ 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 ਦੇ ਅਕੋਰਡਿੰਗ ਜੋ ਚੱਲ ਚੱਲੂਗਾ ਉਸੇ ਤੇ ਕੰਮ ਕਰੋਗੇ।
ਉਹਦੀ ਆਵਾਜ਼ ਦੇ ਵਿੱਚ, ਕਲਾਕਾਰ ਦੀ ਆਵਾਜ਼ ਦੇ ਵਿੱਚ ਦਮ ਹੋਣਾ ਚਾਹੀਦਾ ਤੇ ਕਲਾਕਾਰ ਦੀ ਜਿਹੜੀ ਆ ਕਲਮ ਦੇ ਵਿੱਚ ਦਮ ਹੋਣਾ ਚਾਹੀਦਾ।
ਹੂੰ ਹੂੰ
ਤੇ ਪਹਿਲਾਂ ਕੀ ਆ, ਪਹਿਲਾਂ ਜਿਹੜਾ ਆ ਕਲਾਕਾਰ ਸੰਗੀਤ ਨੂੰ ਚਲਾਉਂਦੇ ਹੁੰਦੇ ਸੀਗੇ।
ਹੂੰ ਹੂੰ
ਅੱਜ ਕੱਲ੍ਹ ਜਿਹੜਾ ਸੰਗੀਤ ਆ ਉਹ ਕਲਾਕਾਰ ਨੂੰ ਚਲਾ ਰਿਹਾ।
ਹੂੰ
ਅੱਜ ਕੱਲ੍ਹ ਜ਼ਿਆਦਾ ਤੈਨੂੰ ਪਤਾ ਕੰਪਿਊਟਰ ਦਾ ਯੁੱਗ ਹੈ ਜੀ, ਆਵਾਜ਼ਾਂ ਨੂੰ ਉਹ ਕਰਨ ਵਾਸਤੇ ਨਾ ਕੰਪਿਊਟਰ ਦਾ ਸਹਾਰਾ ਲਿੱਤਾ ਜਾ ਰਿਹਾ ਐਡੀਟਿੰਗ ਦਾ।
ਹੂੰ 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 ਐਡਿਟ ਕਰਦੇ ਆ, ਐਡਿਟ ਕਰਦੇ ਆ, ਪਰ ਅਸਲੀ ਕਲਾ ਨਹੀਂ, ਆਪ ਨੂੰ ਤਸੱਲੀ ਨਹੀਂ ਹੁੰਦੀ।
ਮੈਂ ਕਹਿੰਦਾ ਗਾ ਜੇ ਅੱਗੇ ਆਉਣਾ ਸਿੱਖੋ, ਜ਼ਰੂਰ ਸਿੱਖੋ, ਸਿੱਖਣਾ ਚਾਹੀਦਾ ਆਪਾਂ ਨੂੰ, ਰਿਆਜ਼ ਕਰੋ, ਸਿੱਖ ਕੇ ਅੱਗੇ ਆਉਣਾ ਚਾਹੀਦਾ ਜੀ।
ਹੂੰ ਰਿਆਜ਼ ਕਰੋ ਮਤਲਬ ਵੀ ਵੱਧ ਤੋਂ ਵੱਧ। ਅੱਜ ਕੱਲ੍ਹ ਰਿਆਜ਼ ਬਾਅਦ ਚ ਕਰਦੇ, ਪਹਿਲਾਂ ਗੈਸਟ ਆ ਜਾਂਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ, ਸਿੱਖ ਕੇ ਅੱਗੇ ਆਉਣਾ ਚਾਹੀਦਾ। ਮੈਂ ਇਹੀ ਚੀਜ਼ ਚਾਹੁੰਦਾ ਵੀ ਅੱਜ ਕੱਲ੍ਹ ਹਰੇਕ ਨੂੰ ਸਿੱਖ ਕੇ ਅੱਗੇ ਆਉਣਾ ਚਾਹੀਦਾ, ਚਾਹੇ ਕੋਈ ਵੀ ਫੀਲਡ ਆ, ਚਾਹੇ ਕੋਈ ਕਲਾਕਾਰੀ ਹੈ, ਚਾਹੇ ਕੋਈ ਗਾਉਣਾ ਜ਼ਰੂਰੀ ਨਹੀਂ, ਕੋਈ ਕਿਸੇ ਵੀ ਤਰ੍ਹਾਂ ਦੀ ਫੀਲਡ ਆ, ਸਿੱਖ ਕੇ ਅੱਗੇ ਆਓ ਤਾਂ ਕਿ ਆਪਾਂ ਨੂੰ ਅੱਗੇ ਆਉਣ ਕੋਈ ਪ੍ਰੋਬਲਮਸ ਨਾ ਆਉਣ, ਚਾਹੇ ਕੋਈ ਆਪਾਂ ਨੂੰ ਕੁਐਸਚਨ ਪੁੱਟ ਕਰ ਲਿਓ, ਚਾਹੇ ਆਪਾਂ ਨੂੰ ਕੋਈ ਦਿੱਕਤ ਨਾ ਆਵੇ।
ਹੂੰ ਹੂੰ ਚਲੋ ਗਾਣੇ ਟ੍ਰੈਂਡ ਦੇ ਅਕੋਰਡਿੰਗ ਚੱਲਦੇ ਆ, ਜਿਵੇਂ ਅੱਜ ਕੱਲ੍ਹ ਜਿਵੇਂ ਗਾਣੇ ਮੰਡੀਰਬਾਜੀ ਵਾਲੇ ਚੱਲਦੇ ਆ, ਗੰਨ ਵਾਲੇ ਤੇ ਉਹ ਲੜਾਈਆਂ ਵੀ ਚੱਲਦੇ ਆ, ਪਰ ਉਹਦੇ ਵਿੱਚ ਮੇਰੇ ਖਿਆਲ ਦੇ ਵਿੱਚ ਇਹ ਹੈ ਵੀ ਕਲਾ ਨੂੰ ਕਲਾ ਵਾਂਗੂ ਦੇਖਣਾ ਚਾਹੀਦਾ, ਨਾ ਕਿ ਉਸ ਤੋਂ ਸਿੱਖਣਾ ਹੀ ਚਾਹੀਦਾ ਜਿਹੜੀ ਚੰਗੀ ਚੀਜ਼ ਹੈ।
ਬਿਲਕੁਲ। ਹਾਂ, ਆਪ ਮੇਰਾ ਤਾਂ ਇਹੀ ਹੈ ਜੀ, ਆਪਾਂ ਚਲੋ ਸਾਰੇ ਪ੍ਰਕਾਰ ਦੇ ਗਾਣੇ ਗਾਵਾਂਗੇ ਜਿਹੋ ਜਿਹੇ ਲੋਕਾਂ ਦੀ ਜਿਵੇਂ ਜਿਵੇਂ
ਨੱਚਣ ਗਾਉਣ ਵਾਸਤੇ ਨੱਚਣ ਗਾਉਣ ਵਾਸਤੇ ਵਧੀਆ ਹੈ, ਪਰ ਇਹਦੇ ਉਹਦੇ ਵਿੱਚੋਂ ਇਹ ਇਹ ਨਹੀਂ ਸਿੱਖਣਾ ਚਾਹੀਦਾ ਵੀ ਅਸੀਂ ਬੰਦੂਕਾਂ ਕੱਢ ਲਈਏ, ਲੜਾਈਆਂ ਕਰੀਏ।
ਹਾਂ ਵੀ ਇੱਕ ਗਾਣੇ ਨੂੰ ਗਾਣੇ ਤੱਕ ਸੀਮਿਤ ਰੱਖੋ।
ਕਲਾ ਨੂੰ ਕਲਾ ਵਾਂਗੂ ਦੇਖੋ, ਮਸਤੀ ਇੰਜੋਏ ਇੰਜੋਏਬਲ।
ਮੈਂ ਇਹ ਚੀਜ਼ ਚਾਹੁੰਦਾ ਜੀ, ਮਾੜੇ ਗਾਣੇ ਨੂੰ ਜਿਹੜੇ ਲੋਕ ਇਹ ਗਾਉਂਦੇ ਨਾ ਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਨੰਗ ਪੁਣਾ ਚੱਲ ਰਿਹਾ ਜ਼ਿਆਦਾਤਰ, ਜ਼ਿਆਦਾਤਰ ਇਹ ਚੀਜ਼ਾਂ ਚੱਲ ਰਹੀਆਂ।
ਹੂੰ ਹੂੰ
ਮੈਂ ਇਹ ਚੀਜ਼ਾਂ ਕੋਈ ਜ਼ਰੂਰੀ ਨਹੀਂ ਇਹਨਾਂ ਚੀਜ਼ਾਂ ਨਾਲ ਹੀ ਗਾਣਾ ਚੱਲਣਾ ਹੁੰਦਾ ਗਾ।
ਨਹੀਂ, ਮੂਸੇ ਵਾਲੇ ਬਾਈ ਨੇ ਤਾਂ ਇਹ ਸਾਬਤ ਕੀਤਾ ਇਸ ਚੀਜ਼ ਦਾ, ਇਹਦਾ ਗੀਤ ਨਹੀਂ ਕੀਤਾ।
ਮੂਸੇ ਵਾਲੇ ਬਾਈ ਨੇ ਬਾਈ ਨੇ ਤਾਂ ਅੱਜ ਤੱਕ ਇਹੋ ਜਿਹੀ ਚੀਜ਼ ਕਰੀ ਨਹੀਂ ਗੀ, ਕੋਈ ਕੋਈ ਕਿਸੇ ਕੋਈ ਲੱਚਰਪੁਣਾ ਦਿਖਾਇਆ ਨਹੀਂ ਕਿਸੇ ਗਾਣੇ ਦੇ ਵਿੱਚ ਬਾਈ।
ਹੂੰ ਹੂੰ ਤੇ ਕਲਚਰ ਜਿਹੜਾ ਸੱਭਿਆਚਾਰ ਬਹੁਤ ਗਾਇਬ ਹੁੰਦਾ ਜਾ ਰਿਹਾ ਆਪਣੇ ਜਿਹੜੇ ਮਿਊਜ਼ਿਕ ਦੇ ਵਿੱਚੋਂ, ਗਾਇਕੀ ਦੇ ਵਿੱਚੋਂ।
ਹਾਂ, ਇਹ ਬਿਲਕੁਲ ਤੁਹਾਡੀ ਸਹੀ ਗੱਲ ਹੈ ਜੀ। ਤੇ ਪੁਰਾਣੇ ਜਿਹੜੇ ਜਿੱਦਾਂ ਕਹਿੰਦੇ ਆਪਣੇ ਲੋਕ ਗੀਤ, ਲੋਕ ਸਾਜ਼ ਵੀ ਨਹੀਂ ਦੇਖਣ ਨੂੰ ਮਿਲਦੇ, ਬਹੁਤ ਬਹੁਤ ਸਾਰੀਆਂ ਚੀਜ਼ਾਂ ਲੋਪ ਹੁੰਦੀਆਂ ਜਾ ਰਹੀਆਂ।
ਹੂੰ ਹੂੰ ਮਤਲਬ ਵਿਸ਼ਾ ਵਿਸ਼ੇ ਦੀ ਗੱਲ ਕਰਦੇ ਆ ਮੈਂ, ਵਿਸ਼ਾ ਵੀ ਗਾਇਬ ਹੁੰਦਾ ਜਾ ਰਿਹਾ ਜਿਵੇਂ ਲਿਰਿਕਸ ਚੋਂ।
ਆ ਲਿਰਿਕਸ ਦੇ ਵਿੱਚੋਂ ਬਿਲਕੁਲ ਜੀ ਬਿਲਕੁਲ, ਇਹ ਗੱਲ ਤੁਹਾਡੀ ਸਹੀ ਆ।
ਹੂੰ
ਪਹਿਲਾਂ ਪਹਿਲਾਂ ਗਾਣੇ ਸਿੰਪਲ ਹੁੰਦੇ ਸੀ ਪਰ ਹੁੰਦੇ ਬੜੇ ਇਮੋਸ਼ਨਲ ਸੀਗੇ, ਜ਼ਬਰਦਸਤ ਹੁੰਦੇ ਸੀ, ਬੜੇ ਵਧੀਆ ਗਾਣੇ ਹੁੰਦੇ ਸੀਗੇ। ਅੱਜ ਕੱਲ ਗਾਣੇ ਵਿੱਚ ਇਮੋਸ਼ਨਸ ਨਹੀਂ ਹੈਗੇ ਗੇ। ਉਹ ਗਾਣੇ ਠਾਹ ਠੂਹ ਵਾਲੇ ਚੱਲਦੇ, ਤੁਹਾਨੂੰ ਪਤਾ ਹੀ ਅੱਜ ਕੱਲ ਬਸ।
ਪਰ ਜਿਵੇਂ ਜਿਹੇ ਜਿਹੇ ਸਰੋਤੇ ਉਹ ਜਿਹਾ
ਜਿਹੋ ਜਿਹੇ ਸਰੋਤੇ ਉਹ ਬਦਲਣਾ ਵੀ ਚਾਹੀਦਾ ਜੀ। ਦੇਖੋ ਮੈਂ ਤਾਂ ਇੱਕ ਚੀਜ਼ ਚਾਹੁੰਦਾ, ਬਦਲਣਾ ਚਾਹੀਦਾ ਵੀ ਹੈ ਮਾਹੌਲ ਜਿਵੇਂ ਜਿਵੇਂ ਹੁੰਦਾ ਨਾ ਉਹਨੂੰ ਬਦਲਣਾ ਚਾਹੀਦਾ।
ਮੰਗਦੇ ਆ, ਹਾਂ, ਬਿਲਕੁਲ ਬਿਲਕੁਲ।
ਪਰ ਇੱਕ ਚੀਜ਼ ਮੈਂ ਕਹੂੰਗਾ ਵੀ ਯਾਰ ਦੇਖੋ, ਮਾਹੌਲ ਬਦਲੋ, ਆਪਣੇ ਆਪ ਨੂੰ ਨਾ ਬਦਲੋ।
ਹੂੰ ਹੂੰ
ਵੀ ਜਿਵੇਂ ਜੇ ਕਿਸੇ ਨੇ ਨਸ਼ੇ ਤੇ ਗਾਣਾ ਗਾਤਾ, ਤੁਸੀਂ ਇਹ ਨਾ ਕਰੋ ਕਿ ਯਾਰ ਕਿਸੇ ਨੇ ਨਸ਼ੇ ਤੇ ਗਾਣਾ ਗਾਤਾ ਤੁਸੀਂ ਉਹਦੇ ਵਾਂਗੂ ਅਹ, ਕੋਈ ਨਸ਼ਾ ਕਰਨ ਲੱਗ ਜਾਓ, ਡਰੱਗਸ ਕਰਨ ਲੱਗ ਜਾਓ, ਕੋਈ ਆਪਣਾ ਭੰਗਾ ਪੀਣ ਲੱਗ ਜਾਓ ਰਲ ਰਲ ਕੇ ਕਿਸੇ ਪਿੱਛੇ। ਇਹ ਚੀਜ਼ਾਂ ਨਾ ਕਰੋ। ਮਾੜੇ ਗਾਣੇ ਨੂੰ ਸੁਣ ਕੇ ਤੁਸੀਂ ਉਹਦੇ ਵਰਗੇ ਨਾ ਬਣੋ।
ਵੀ ਕਲਾ ਨੂੰ ਕਲਾ ਦੀ ਤਰ੍ਹਾਂ ਲਈਏ ਆਪਾਂ, ਇਹ ਗੱਲ ਮੁੱਖ ਗੱਲ ਇੱਥੇ
ਕਲਾ ਨੂੰ ਕਲਾ ਦੀ ਤਰ੍ਹਾਂ ਲਓ, ਗਾਣੇ ਨੂੰ ਗਾਣੇ ਦੀ ਤਰ੍ਹਾਂ ਲਓ ਜੀ। ਜੇ ਕੋਈ ਚੰਗਾ ਗਾਣਾ ਉਹਦੀ ਰੀਸ ਜ਼ਰੂਰ ਕਰੋ, ਪਰ ਜੇ ਕੋਈ ਮਾੜਾ ਗਾਣਾ, ਜੇ ਕੋਈ ਨਸ਼ਾ ਨਸ਼ਿਆਂ ਤੇ ਕਿਸੇ ਨੇ ਗਾਣਾ ਗਿਆ, ਅੱਜ ਕੱਲ੍ਹ ਚੱਲ ਰਹੇ ਆ ਬਹੁਤ ਸਾਰੇ ਗਾਣੇ ਨਸ਼ਿਆਂ ਤੇ ਚੱਲ ਰਹੇ ਆ, ਨਸ਼ਿਆਂ ਦੇ ਅਹ, ਪੱਖਬਾਜੀ ਦੇ ਵਿੱਚ ਚੱਲ ਰਹੇ ਆ, ਉਹ ਗਾਣੇ ਤੇ ਤੁਸੀਂ ਕਦੇ ਵੀ ਮੈਂ ਕਹਿਣਾ ਵੀ ਉਹ ਗਾਣੇ ਨੂੰ ਸਪੋਰਟ ਨਾ ਕਰੋ, ਨਸ਼ੇ ਨੂੰ ਸਪੋਰਟ ਨਾ ਕਰੋ ਕਦੇ ਵੀ।
ਹੂੰ। ਹੂੰ ਹੂੰ ਹੂੰ। ਨੌਜਵਾਨਾਂ ਨੂੰ ਕੀ ਸੁਨੇਹਾ ਦੋਗੇ?
ਨੌਜਵਾਨਾਂ ਨੂੰ ਬਸ ਇਹੀ ਸੁਨੇਹਾ ਜੀ, ਨਸ਼ਿਆਂ ਤੋਂ ਬਚੋ। ਸਾਡਾ ਬਾਈ ਅ, ਬਾਈ ਨੂੰ ਆਪਣਾ ਸਾਰਾ ਅੱਜ ਕੱਲ੍ਹ ਦਾ ਅੱਜ ਦਾ ਜਿਹੜਾ ਪੋਡਕਾਸਟ ਸੀਗਾ ਬਾਈ ਨੂੰ ਰਿਲੇਟਡ ਹੀ ਸੀਗਾ ਇੰਟਰਵਿਊ ਜੋ ਵੀ ਸੀਗੀ, ਤੇ ਮੈਂ ਇਹੀ ਚਾਹੁੰਦਾ ਬਾਈ ਸਾਡਾ ਸਿੱਧੂ ਮੂਸੇ ਵਾਲੇ ਬਾਈ ਇਹੀ ਚਾਹੁੰਦਾ ਸੀ ਕਿ ਕੋਈ ਹਾਂ ਜਿਹੜਾ ਮੇਰੇ ਭੈਣ ਭਰਾ ਕੋਈ ਨਸ਼ਿਆਂ ਵਾਲੇ ਪਾ- ਪਾਸੇ ਨਾ ਜਾਣ, ਨਸ਼ਿਆਂ ਤੋਂ ਬਚੋ ਸਭ ਤੋਂ ਵੱਡੀ ਚੀਜ਼ ਆ।
ਹੂੰ
ਤੇ ਦੂਜੀ ਗੱਲ ਬਾਈ ਨੂੰ ਆਪਣੇ ਦਿਲਾਂ ਦੇ ਵਿੱਚ ਅਮਰ ਰੱਖੋ, ਜਿਉਂਦਾ ਰੱਖੋ ਤੇ ਬਾਈ ਨੂੰ ਇਨਸਾਫ ਜ਼ਰੂਰ ਦਿਵਾਓ ਸਾਰੇ।
ਹੂੰ। ਆਪਣੇ ਜਿਹੜੇ ਤੁਹਾਡੇ ਤੁਹਾਡੇ ਅਹ, ਦਰਸ਼ਕ ਆ ਤੁਹਾਡੇ ਤੁਹਾਡੇ ਫੋਲੋਅਰ ਜਿਹੜੇ ਨੇ, ਲੋਕਾਂ ਨੇ ਲਾਈਕ ਕੀਤਾ, ਅਹ, ਪਸੰਦ ਕੀਤਾ ਤੁਹਾਨੂੰ ਤੇ ਸ਼ੇਅਰ ਵੀ ਕੀਤੇ।
ਬਿਲਕੁਲ ਜੀ।
ਰੀਲਾਂ ਕਿੰਨੇ ਕੁ ਬਣ ਗਈਆਂ? ਰੀਲਾਂ ਹੀ ਬਹੁਤ ਬਣ ਗਈਆਂ ਮੈਂ
ਰੀਲਾਂ ਬਣ ਗਈ, ਤਿੰਨ ਹਜ਼ਾਰ ਪਲੱਸ ਰੀਲ ਬਣ ਗਈ ਤੇ ਤਿੰਨ ਲੱਖ ਤੋਂ ਪਲੱਸ ਜਿਹੜਾ ਗਾਣਾ YouTube ਤੇ ਚੱਲ ਗਿਆ।
ਹਾਂ। ਇਹਦਾ ਮਤਲਬ ਟ੍ਰੈਂਡਿੰਗ 'ਚ ਹੋ ਗਏ ਤੁਹਾਡੇ।
ਬਿਲਕੁਲ ਟ੍ਰੈਂਡਿੰਗ ਤੇ ਗਾਣਾ ਚੱਲ ਰਿਹਾ ਜੀ।
ਤੇ ਅੱਗੇ ਵੀ ਚਲੋ ਅਸੀਂ ਇਹੀ ਚਾਹੁੰਦੇ ਹਾਂ ਕਿ ਤੁਹਾਡੇ ਟ੍ਰੈਂਡਿੰਗ 'ਚ ਹੀ ਰਹਿਣ ਤੇ ਪੂਰਾ ਫੇਮਸ ਹੋਵੋ।
ਚੱਲੂਗਾ ਜੀ ਬਿਲਕੁਲ
ਤਾਂ ਦੋਸਤੋ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਇਹਨਾਂ ਦੀ ਗਾਇਕੀ ਕਿਵੇਂ ਲੱਗੀ ਤੇ ਇਹਨਾਂ ਦਾ Song ਜਿਹੜਾ, ਤੁਹਾਡਾ ਪੇਜ ਵੀ ਦੱਸ ਦਿਓ, ਤੁਹਾਡਾ ਇੱਕ ਉਹ ਰਹਿ ਗਿਆ ਸੀ।
ਅਹ ਮੇਰਾ ਪੇਜ ਹੈਗਾ ਜੀ ਹੁਸਨ ਅਲਫਾਜ਼ ਦੇ ਨਾਮ ਤੇ ਆਈਡੀ ਇੰਸਟਾਗ੍ਰਾਮ ਤੇ।
ਇੰਸਟਾਗ੍ਰਾਮ ਤੇ।
ਹਾਂਜੀ, YouTube ਤੇ ਵੀ ਆਪਣਾ ਅਫੀਸ਼ੀਅਲ ਹੁਸਨ ਅਲਫਾਜ਼ ਦੇ ਨਾਮ ਤੇ ਚੈਨਲ ਆ।
ਹੋਰ ਵੀ ਠੀਕ ਹੈ। ਤਾਂ ਲਾਈਕ ਜ਼ਰੂਰ ਕਰਿਓ। ਬਾਈ ਦਾ ਬਾਈ ਨੇ ਤਾਂ ਕਿਹਾ ਨਹੀਂ ਲਾਈਕ ਕਰੋ, ਕਿਉਂਕਿ ਸਾਡੀ ਪਹਿਲਾਂ ਆਫ ਰਿਕਾਰਡ ਗੱਲ ਹੋਈ ਹੈ, ਕਹਿੰਦਾ ਮੈਂ ਲਾਈਕ ਸ਼ੇਅਰ ਵਾਲੀ ਉਹ ਵਿਊ ਦੇ ਚੱਕਰ 'ਚ ਨਹੀਂ ਪੈਂਦਾ, ਮੈਂ ਆਪਦਾ ਕਲਾ ਦਿਖਾਉਣਾ, ਲੋਕਾਂ ਨੂੰ ਵਧੀਆ ਲੱਗੂ ਆਪੇ ਅਹ, ਪਸੰਦ ਕਰਨਗੇ। ਤੁਸੀਂ ਗਾਣਾ ਜਾਇਓ ਇਹਨਾਂ ਦੇ ਪੇਜ ਤੇ ਆਇਓ, ਹੁਸਨ ਅਲਫਾਜ਼ ਇੰਸਟਾਗ੍ਰਾਮ ਤੇ ਹੈ, ਹੁਸਨ ਅਲਫਾਜ਼ ਅਫੀਸ਼ੀਅਲ YouTube ਤੇ ਹੈ। ਸੁਣਿਓ ਤੇ ਦੱਸਿਓ ਕਿਵੇਂ ਲੱਗਿਆ, ਕਮੈਂਟ ਕਰਿਓ ਤੇ ਸਾਡੀ ਇਸ ਵੀਡੀਓ ਤੇ ਵੀ ਕਮੈਂਟ ਕਰਿਓ ਤੇ ਸ਼ੇਅਰ ਕਰਿਓ ਤਾਂ ਕਿ ਇਹ ਪ੍ਰਮੋਟ ਹੋ ਸਕਣ। ਅਸੀਂ ਹਮੇਸ਼ਾ ਹੀ ਚਾਹੁੰਦੇ ਹਾਂ ਕਿ ਜਿਹੜਾ ਸਟਰਗਲ ਕਰਦਾ ਨਾ ਉਹ ਪ੍ਰਮੋਟ ਹੋਵੇ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ Dev karan, ਕੈਮਰੇ ਦੇ ਵਿੱਚ ਨੇ ਸੁਨੀਲ ਮਹਿਰਾ। ਸਤਿ ਸ਼੍ਰੀ ਅਕਾਲ ਜੀ।
ਸਾਡੇ ਫੇਸਬੁੱਕ ਪੇਜ ਅਤੇ YouTube channel Panj Pani T V ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।